ਉਹ ਢੋਲਕੀ ਨੂੰ ਯਾਰ ਅਸੀਂ ਸਾਸਾਂ ਕਰਨੀ ਐ, ਇਹਦਾ ਸਪਰੇਅ ਵਾਲੀ ਢੋਲੀ ਮੰਗਦੇ ਆ। ਮੇਰੇ ਕੋਲ ਤਾਂ ਲਫਾਫਾ ਆ ਗਿਆ, ਮੈਂ ਤਾਂ ਗੁਲਾਬ ਜਾਮਣਾ ਨੂੰ ਲੱਗਿਆ ਤੇ ਉੱਥੋਂ ਦਾਜ ਨਹੀਂ ਲੱਗਿਆ।
ਹੈ।
ਲਈ ਜੀ ਪਾ ਲਾ ਭਾਈ, ਮੋਟਰਸਾਈਕਲ ਆਉਂਦੇ ਨੇ, ਅਗਲਾ ਖੂ ਮੇਰੇ ਸਾਲੇ ਮਲੀ ਜਾਂਦੇ ਨੇ।
ਵਾਹ ਜੀ ਵਾਹ।
ਹਾਂ ਲੈ ਮਾਰ ਲੈ, ਸਰ ਲੈ ਸਰ ਲੈ, ਕਰਾ ਕਰਾ ਕਰ।
ਆ ਆ ਵਾ
ਹਾਂ ਹੋਰ ਨਾ ਗਿਆ ਓਏ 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 ਮੋਟਰਸਾਈਕਲ ਨਾ ਗਿਆ।
ਚੱਕ ਦਾ ਕੰਮ।
ਵੇ ਮੁੰਡਿਆ, ਤੇਰੀ ਰਾਸ਼ੀ ਕੀ ਆ, ਮੈਨੂੰ ਦੱਸੀ।
ਨਹੀਂ ਮੇਰੀ ਨਾ ਰਾਸੀ ਰੂਸੀ ਦੇਖੀ, ਮੇਰੀ ਤਾਂ ਮਾੜੀ ਵੀ ਚੱਲਦੀ ਆ। ਮੇਰਾ ਤਾਂ ਜੰਮਦੂਤ ਚੌਵੀ ਘੰਟੇ ਮੋਢਿਆਂ ਤੇ ਰਹਿੰਦਾ, ਚਾਰ ਦਿਨ ਪਤਾ ਨਹੀਂ ਹੈਗਾ ਪਤਾ ਹੀ ਨਾ। ਮੇਰਾ ਤਾਂ ਉਹ ਕੰਮ ਆ, ਢਾਈ ਦਿਨ ਦੀ ਪ੍ਰਾਹੁਣੀ ਇੱਥੇ ਤੂੰ ਐਵੇਂ ਨਾ ਜੰਦੇ ਮਾਣ ਕਰੀ।
ਧੂਮ ਚਾਲੇ ਧੂਮ ਚਾਲੇ ਧੂਮ।
ਪਹੁੰਚ ਗਏ।
ਮੋੜ ਲਾ ਮੋੜ ਲਾ, ਆ ਗਿਆ ਆ ਗਿਆ।
ਵਾਹ ਜੀ ਵਾਹ, ਵਾਹ ਜੀ।
ਉਹ ਲੱਤੀ ਥੱਲੇ ਕਰੋ, ਲੱਤੀ ਥੱਲੇ ਕਰ।
ਇੱਧਰਲੀ ਇੱਧਰਲੀ ਲਾ ਲਓ, ਲਾ ਲਓ।
ਖੜਾ ਲੈ ਖੜਾ ਲੈ ਖੜਾ ਖੜਾ ਲਾ ਲਾ ਖੜਾ ਲੈ।
ਫੜ ਜੋ ਫੜ ਗਿਆ, ਇੱਧਰਲਾ ਦੱਬ ਲਿਆ ਉਤਰੋ।
ਦੱਬਿਆ ਦੱਬਿਆ ਬ੍ਰੇਕ ਬ੍ਰੇਕ ਦੱਬਿਆ ਹੈ। ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰਾ ਵੀਡੀਓ ਪੇਸ਼ਕਸ਼।
ਓਹੋ ਹੋ ਹੋ, ਅੱਜ ਦਾ ਦਿਨ ਠੰਡਾ ਸੀ ਨਿਹਾਲਿਆ ਆ, ਨਿਕਲ ਗਏ ਕੱਖ। ਜਿਹੜੇ ਹਿਸਾਬ ਨਾਲ ਦਿਹਾੜੀਆ ਜਾਂ ਭੱਜ ਗਿਆ, ਕੰਮ ਨਹੀਂ ਨਿਬੜਦਾ ਹੀ ਅੱਜ। ਊਂ ਆਏ ਆਪਦੇ ਮਰੇ ਬਿਨਾਂ ਜਮਾ ਨਹੀਂ ਸੁਰਗਾਂ ਨੂੰ ਜਾਇਆ ਜਾਂਦਾ। ਆਹ ਦਲਾ ਪਹੁੰਚ ਕੇ ਦੇਖਣਾ ਪੈਂਦਾ ਵੀ ਉੱਥੇ ਨਜ਼ਾਰਾ ਕੀ ਆ। ਕੱਖਾਂ ਦਾ ਨਿਬੜ ਗਿਆ, ਇਹਨੂੰ ਮੈਨੂੰ ਲੱਗਦਾ ਊਂ ਨਾ ਬੇਦਖਾ ਜੇ ਸਪਰੇਅ ਮਾਰ ਹੀ ਦਈਏ ਤੇ। ਹੈਂ, ਚੱਕ ਲਿਆ ਢੋਲੀ ਮਨਾ, ਜੇ ਤਾਂ ਉਹ ਆ ਗਏ ਹੋਏ ਫਿਰ ਤਾਂ ਨੌ ਦੋਨੇ ਮਾਰ ਦਾਂਗੇ, ਨਹੀਂ ਇਕੱਲੇ ਹੀ ਮਾਰਦੀ। ਕਿੱਡਾ ਕੁ ਕੰਮ ਆ। ਆ ਨਿਬੜ ਜੂ ਕੱਖਾਂ ਦਾ ਤਾਂ ਨਿਬੜ ਗਿਆ ਭਾਈ।
ਉਹ ਗਾ ਭਾਗਾ ਦਾ ਹੀ ਬਾ ਬੁੜੀਆਂ ਦਾ ਰਹਿ ਗਿਆ ਕੰਮ, ਬੰਦੇ ਨੂੰ ਕੌਣ ਸਿਆਣਦਾ ਆ ਫਿਰਦਾ ਓਏ। ਕਹਿੰਦਾ ਤੇਰੇ ਸਿਰ ਤੇ ਮੈਨੂੰ ਕਾਹਦੀ ਸੋਚ ਹੈ,
ਬੱਲੇ ਜੀ ਬੱਲੇ, ਬੱਲੇ ਜੀ ਬੱਲੇ, ਆ ਕੇ ਭੁਗਤੋ।
ਜਦੋਂ ਜਦੋਂ ਐ ਪਤਾ ਹੋਵੇ ਵੀ ਮਗਰ ਕਰਨ ਵਾਲਾ ਹੈਗਾ, ਫਿਰ ਮੇਰਾ ਜਿਹੜੇ ਮਰਜ਼ੀ ਪਾਸੇ ਬਾਹਦਾ ਉਹੀ ਚਿੱਤ ਖੁਸ਼ ਰਹਿਣ ਲੱਗ ਜਾਂਦਾ।
ਕੱਖ ਕੰਡੇ ਦੀ ਨਹੀਂ ਕੌਲ ਕਰਦਾ ਮੈਂ,
ਮੈਨੂੰ ਤਾਂ ਪਤਾ ਸੀ ਵੀ ਮਾਰ ਦੇਂਗਾ ਹੱਥ ਤੂੰ।
ਮਾਰਦਾ ਇਹਦਾ ਸਾਰਾ ਮਾਰਦਾ ਹੱਥ।
ਜਿਹੜੇ ਹਿਸਾਬ ਨਾਲ ਤਾਂ ਹੱਥ ਫੇਰਿਆ ਜੀਰੀ ਤੇ ਕਹ ਕੰਡਾ ਕੱਢਿਆ, ਐਂ ਲੱਗਦਾ ਵੀ ਚਾਰ ਵਜੇ ਦਾ ਆਇਆ ਹੋਇਆ, ਸੱਜਰੀ ਸਵੇਰ ਤਾਂ ਜੀਰੀ ਜੀ ਦੇਖੀ ਐ।
ਮੈਂ ਤਾਂ ਜੀ ਸਨੇਹੀ ਆ ਗਿਆ ਜੀ ਉਹਦੀ ਬਾਬਾ ਬੋਲਦੇ ਨਾਲ ਨਾ ਪੀ ਕੇ ਚਾਹ ਦੀ ਘੁੱਟ। ਮੈਂ ਕਿਹਾ ਚੱਲ ਮਣਾ, ਮਾਰਿਆ ਹੱਥ ਠੰਡੇ ਠੰਡੇ ਭਈ, ਦੋ ਮਿੰਟ ਲੱਗੇ। ਇੱਕ ਤਾਂ ਉਹ ਮੁੰਡਾ ਸੁਨੇਹਾ ਉਹ ਉੱਠਦਾ ਭਜਾ ਕੇ ਜਿਹੜਾ ਪਿੰਕਾ, ਇੱਕ ਮੈਂ ਉੱਠਦਾ, ਤੀਜਾ ਬੰਦਾ ਕੋਈ ਸੁਨੇਹਾ ਨਹੀਂ ਉੱਠਦਾ।
ਅੱਛਾ, ਫਿਰ ਇਹ ਹਿਸਾਬ ਨਾਲ ਤਾਂ ਨਿਹਾਲਿਆ ਬਾਂਗਲੇ ਵੀ ਆਲਿਆਂ ਚ ਹੀ ਹੋਣਗੇ, ਜਿਹੜੇ ਹਿਸਾਬ ਨਾਲ ਤੂੰ ਦੱਸਦਾ ਮੈਂ ਸੁਨੇਹਾ ਤੁਰਿਆ ਹੈਂ।
ਜਮਾਨ ਲਿਆ ਚਲੀ
ਇੱਕ ਸਿਫਤ ਆ ਤੇਰੀ, ਪੁਰਾਣੇ ਬੰਦੇ ਦੀ ਕੋਈ ਰੀਸ ਨਹੀਂ ਕਰ ਸਕਦਾ।
ਕੋਈ ਨਹੀਂ ਕਰ ਸਕਦਾ ਬਈ।
ਮੇਰੇ ਸਾਲੇ ਨਵੇਂ ਤਾਂ ਉੱਠਦੀ ਬਾਰਾਂ ਵਜੇ ਨੇ, ਹਜੇ ਬੈੱਡਾਂ ਦੇ ਮੁੱਦੇ ਪਏ ਹੋਣਗੇ।
ਉਹਦਾ ਚਾਹਾਂ ਵੱਡਾਂ ਦੇ ਭਾਲਦੇ ਨੇ ਜੀ, ਇਹ ਕਿੱਥੋਂ ਕੰਮ ਕਰ ਲੈਣਗੇ ਆਪਣੇ ਵਾਲੇ ਹੈਂ।
ਹੂੰ ਚਲੋ ਚੱਲ ਆਇਆ, ਜਿਹੜਾ ਪਹਿਲਾਂ ਕਰ ਲੂ ਉਹ ਮਗਰੋਂ ਸੁੱਖ ਭਰ ਲੂ, ਜਿਹੜਾ ਪਹਿਲਾਂ ਸੁੱਖ ਭਾਲੂ ਉਹ ਮਗਰੋਂ ਦੁੱਖ ਭਰ ਲੂ।
ਉਹੀ ਤਾਂ ਗੱਲ ਆ, ਉਹੀ ਗੱਲ ਕਰਦੇ ਆ।
ਹੁਣ ਮੈਨੂੰ ਐਂ ਦੱਸ ਭਾਈ, ਉੱਥੇ ਭੋਗ ਦੀ ਗੱਲ ਸੁਣਾਵਾਂ, ਐਡੀਆਂ ਐਡੀਆਂ ਗੁਲਾਬ ਜਾਮਣਾ, ਐਡੀਆਂ ਗੁਲਾਬ ਜਾਮਣ ਤਾਂ ਮੈਂ ਛੱਡੀ ਨਹੀਂ ਫਿਰ ਹੁਣ ਜਦੋਂ ਕਰੀਆਂ ਨੇ ਅਗਲੇ ਨੇ।
ਹੂੰ ਹੂੰ ਖਾਇਆ ਹੀ ਗੁਲਾਬ ਜਾਮਣ। ਇੱਕ ਗੱਲ ਹੋਰ ਹੈ, ਗੁਲਾਬ ਜਾਮਣ ਤੁਸੀਂ ਮਤਲਬ ਜ਼ਿਆਦੇ ਖਾਏ ਖਾ ਤਾਂ ਏ, ਇਹ ਗਰਮੀ ਚ ਔਖਾ ਕਰਨਗੀਆਂ।
ਹੂੰ ਹਾਂ ਚੱਲ ਫਿਰ ਦੇਖਾਂਗੇ ਦੋ ਦੋ ਹੱਥ।
ਹੂੰ ਮੈਨੂੰ
ਉਹ ਤਾਂ ਉਹ ਤਾਂ ਤੈਨੂੰ ਮੈਂ ਗੱਲ ਦੱਸਦਾ, ਬੰਦੇ ਤਾਂ ਉੱਥੇ ਟਾਵੇਂ ਟਾਵੇਂ, ਤੀਵੀਂ ਨਾ ਤੀਵੀਂ ਵੱਜਦੀ ਫਿਰ ਉੱਥੇ ਤਾਂ ਭਾਈ।
ਹੂੰ ਤੀਵੀਆਂ ਜ਼ਿਆਦੇ ਹੁੰਦੀਆਂ ਨੇ।
ਹਾਂ ਭਾਈ, ਚਿੱਟੇ ਉਹਨਾਂ ਨੇ ਪਾਏ ਕੱਪੜੇ, ਚੁੰਨੀ ਜੀ ਲਾਏ ਕੇ ਕਿਲੋਮੀਟਰ ਤੋਂ ਚੱਲ ਪੈਣਗੀਆਂ ਹੇਕਾਂ ਲਾਉਣ, ਪਤਾ ਨਹੀਂ ਕਿਵੇਂ ਰੋਣ ਆ ਜਾਂਦਾ ਉਹਨਾਂ ਦਾ।
ਵਾਹ,
ਬਈ ਬੁੜਾ ਹੈਗਾ ਦੀ ਪਚਾਨਵੇਂ ਦਾ, ਚੱਲ ਮੰਨ ਲਈ ਯਾਰ ਆਪਾਂ ਵੀ ਵੱਡੀ ਉਮਰ ਦਾ ਤੀ ਹਨਾ, ਆਖਰ ਨੂੰ ਯਾਰ ਹੈ ਤਾਂ ਘਰ ਦਾ ਜੀਤੀ ਬੰਦਾ ਤਾਂ ਯਾਰ ਬੰਦਾ ਹੈ, ਚਾਹੇ ਜਾਨਵਰ ਹੈ ਚਾਹੇ ਬੰਦਾ, ਜਾਨ ਤਾਂ ਹਰੇਕ ਚ ਹੈ।
ਆਹੋ। ਹੂੰ ਬੰਦਾ ਦਾ ਬੰਦਾ ਹੈ, ਜਮਾ ਜਮਾ ਜਮਾ।
ਮੈਂ ਯਾਰ ਆਹ ਕੰਮ ਦੇਖ ਲਾ ਫੜਾ ਗੁਲਾਬ ਜਾਮਣ ਵਾਲਾ, ਦਾਲ ਰੋਟੀ ਕਰੇ ਸਾਦੀ ਜੀ।
ਹੂੰ ਇੱਕ ਗੱਲ ਹੋਰ ਹੈ, ਜਿਉਂਦੇ ਨੂੰ ਨਹੀਂ ਕੋਈ ਪੁੱਛਦਾ ਹੈ।
ਹੂੰ ਜਿਉਂਦੇ ਇਹਨੂੰ ਕਿੱਥੇ ਪਾਣੀ ਦਾ ਗਲਾਸ ਨਹੀਂ।
ਹੈਂ ਇੱਥੇ ਮੈਂ ਦੇਖਦਾ ਹੁੰਦਾ ਉਸੇ ਬੁੜੇ ਨੂੰ, ਇੱਕ ਪੈਰ 'ਚ ਚੱਪਲ ਹੋਇਆ ਕਰੇ, ਇੱਕ ਪੈਰ 'ਚ ਚੱਪਲ ਹੀ ਨਾ ਹੋਇਆ ਕਰੇ, ਚੱਪਲਾਂ ਦਾ ਜੋੜਾ ਨਹੀਂ ਲੈ ਲੈ ਕੇ ਦਿੱਤਾ ਉਹਨੂੰ।
ਹੂੰ ਆਪਣੇ ਆਇਆ ਪਿੰਡ ਕਈ ਵਾਰੀ ਉਹ। ਹਾਂ, ਉਹ ਪਿਛਲੀ ਵਾਰ ਵੀ ਕਹਿੰਦੇ ਨੰਗੇ ਪੈਰੀਂ ਆਇਆ ਸੀ ਪਿੰਡ 'ਚ।
ਹੁਣ ਕਿੰਨੀ ਇਕੱਠ ਕਰੀ ਜਾਣ ਭਾਈ, ਉਹਨੇ ਕਿਹੜਾ ਵਿਚਾਰੇ ਨੇ ਦੇਖਣਾ।
ਨਾ ਉਹਨੇ ਕਿਹੜਾ ਦੇਖਣਾ ਹੈ, ਉਹਨੇ ਕਿਹੜਾ ਦੇਖਣਾ ਤੇਰੇ ਵਾਲੀ ਗੱਲ।
ਹੂੰ ਉਹੀ ਗੱਲ ਹੈ,
ਹੁਣ ਤਾਂ ਚਾਹੇ ਬਰਫੀਆਂ ਚਲਾ ਦੇਣ, ਜਿਉਂਦੇ ਜੀ ਪਾਣੀ ਦਾ ਗਲਾਸ ਨਹੀਂ ਫੜਾਇਆ, ਮਗਰੋਂ ਤਾਂ ਕੁਛ ਕਰੀ ਜਾਵੇ ਬੰਦਾ ਯਾਰ।
ਉਸ ਕਰੀ ਜਾਣ। ਲੰਗਰ ਲਾਇਆਂ ਦਾ ਕੋਈ ਫਾਇਦਾ ਨਹੀਂ, ਜਿਉਂਦੇ ਜੀ ਸੇਵਾ ਕਰ ਲੋ।
ਨਾ ਜੀ ਨਾ, Very good.
ਹੂੰ
ਹਾਂ, ਮੈਂ ਗੱਲ ਨਾਲ ਸਹਿਮਤ ਹਾਂ ਤੇਰੀ ਨਾਲ, ਜਮਾ ਸਹਿਮਤ ਹਾਂ ਮੈਂ।
ਜਮਾ ਉਹ ਤਾਂ ਡੱਕਾ ਨਹੀਂ ਤੜਾਉਣਾ ਨਾਲ, ਐ ਇਕੱਲੇ ਖੱਪਦੇ ਫਿਰਨਗੇ।
ਨਹੀਂ ਮੈਂ ਤੈਨੂੰ, ਹਾਂ ਨਹੀਂ ਤੈਨੂੰ ਮੈਂ ਇੱਕ ਹੋਰ ਦੱਸਦਾ।
ਹੂੰ
ਚਲ ਉਹਨਾਂ ਨੇ ਤਾਂ ਗੁਲਾਬ ਜਾਮਣਾ ਚਲਾ ਤੀਆਂ ਭਾਈ, ਦੋ ਖੁੱਡ ਹੋਣਗੇ ਉਹਨਾਂ ਕੋਲੇ। ਮੈਨੂੰ ਐ ਲੱਗਦਾ ਗੁਲਾਬ ਜਾਮਣਾ ਵੀ ਲਿਮਟ ਕਰਾ ਕੇ ਚਲਾਈਆਂ ਨੇ ਬੁੜੇ ਤੋਂ।
ਲਾਈਆਂ ਹੋਣਗੀਆਂ, ਕੋਈ ਸ਼ੱਕ ਨਹੀਂ, ਲੈਂਦੇ ਨੇ ਫਾਹਾ ਅੱਡੀਆਂ ਚੱਕ ਚੱਕ ਜੀ, ਬਥੇਰੇ ਲੋਕ ਨੇ।
ਕਰਜ਼ੇ ਚੱਕ ਚੱਕ ਕਰਦਾ ਹਰੇਕ ਅੱਜ। ਹਾਂ, ਨਾਲੇ ਵਿਆਹ ਵਿਆਹ ਨਾਲੇ ਭੋਗ, ਦੂਜਿਆਂ ਨੂੰ ਦਿਖਾਵਾ ਦਿਖਾਉਣ ਦੇ ਮਾਰੇ ਹੈਂ, ਮਗਰੋਂ ਕੁੱਲੀ ਚ ਭਾਵੇਂ ਕੱਖ ਨਾ ਰਹੇ ਉਹਦਾ ਕਹਿਣਾ ਹੈ।
ਇਹ ਚੀਜ਼ ਦਾ ਕੀ ਫਾਇਦਾ ਜੀ। ਹੂੰ
ਤੇ ਚੱਲ ਛੱਡ ਪਰਾਂ ਯਾਰ, ਕਿਹੜਾ ਕਿਸੇ ਨੇ ਸਮਝਣਾਗਾ। ਮੈਂ ਤਾਂ ਕਹਿਣਾ ਜਿੰਨੇ ਕੁ ਪਹੁੰਚ ਪੈਂਦੀ ਆ, ਖੀਰ ਚਲਾ ਦੇ, ਦਾਲ ਰੋਟੀ ਚਲਾ ਦੇ, ਲੋੜ ਹੀ।
ਇਹਨਾਂ ਨਾਮ ਬਸ ਸਿੰਪਲ ਸਾਦਾ ਕੰਮ ਕਰੇ ਹੈਂ, ਜਿੰਨੀ ਕੀ ਗੁੰਜਾਇਸ਼ ਹੈ।
ਹਾਂ ਹਾਂ ਹਾਂ, ਐਵੇਂ ਚੱਲ ਬੰਦਾ ਫੇਰ ਵੀ ਜੀਤ ਹੀ ਕਰਦਾ। ਹੂੰ ਤੇ ਐਂ ਕਹਿਣਾ ਮੈਂ ਤੈਨੂੰ, ਵੇਦ ਕਿੰਨਾ ਕਹਿਨੂੰ?
ਵੇਲ ਦਾ ਅੰਨੇ ਵਾਹ ਪਿਆ ਪਿਆ ਇਹਦਾ।
ਅੱਛਾ,
ਮੈਂ ਤੁਹਾਨੂੰ ਐਂ ਕਹਿਣਾ, ਦਿਨ ਅੱਜ ਵਧੀਆ, ਅੱਖ ਤਾਂ ਨਿਕਲ ਗਿਆ, ਆਪਾਂ ਸਪਰੇਅ ਮਾਰ ਹੀ ਦਈਏ ਅੱਜ।
ਕੋਹ ਵਾਲੀ ਪਈ ਗਈ ਹੈ ਸਪਰੇਅ। ਫਿਰ ਢੋਲੀ ਇੱਕ ਆਪਣੇ ਕੋਲੇ, ਦੂਜੀ ਮੰਗਣੀ ਪਊ।
ਢੋਲੀ ਦਾ ਮੰਗ, ਢੋਲੀ ਨਾਲ ਢੋਲੀ ਹੋਈ ਮੰਗਣੀ ਪਊ ਆਪਾਂ ਨੂੰ, ਢੋਲਾ ਨਹੀਂ ਚੱਲਣਾ ਇੱਥੇ।
ਕਿਉਂ ਢੋਲਾ ਮੰਗ ਲੈਂਦੇ ਕਿਸੇ ਦਾ?
ਢੋਲੇ ਦਾ ਪਿੰਡ 'ਚ ਬਥੇਰੇ ਨੇ, ਪਿੰਡ 'ਚ ਵਾਧੂ ਨੇ ਢੋਲੇ।
ਹਾਂ
ਢੋਲੀ ਚੱਕੋ ਤੁਸੀਂ, ਨਾਲੇ ਤਾਂ ਤੁਹਾਡਾ ਖਾਦਾ ਪਿਆ ਸਮਾਨ ਸਮੂਨ ਖਾਦਾ ਹੋਇਆ ਭੋਗ ਵਾਲਾ ਹੈਂ, ਔਖਾ ਕਰੂ ਢੋਲਾ।
ਹਾਂ, ਇਹਦਾ ਇਹਦਾ ਫੁੱਲ ਆ ਕੰਮ। ਮੈਂ ਤੈਨੂੰ ਗੱਲ ਦੱਸਦਾ, ਢੋਲਾ ਚੱਕੂ ਮੈਂ, ਢੋਲੀ ਚੱਕੀ ਤੂੰ।
ਹੂੰ
ਜੇ ਮੈਂ ਡਿੱਗ ਪਿਆ ਤੂੰ ਚੱਕ ਲਈ ਮੈਨੂੰ, ਜੇ ਤੂੰ ਡਿੱਗ ਪਿਆ ਮੈਂ ਚੱਕ ਲਈ।
ਨਾ ਦੋਨੇ ਦੋਨੇ ਢੋਲੀਆਂ ਚੱਕਾਂਗੇ।
ਢੋਲੀ ਫਿਰ ਲਿਆਈਏ ਕਿੱਥੋਂ? ਆਪਣੇ ਪਿੰਡ 'ਚ ਤਾਂ ਹੈ ਹੀ ਢੋਲੇ ਨੇ।
ਉਹਨਾਂ ਨੂੰ ਮਾਰੋ ਫੋਨ, ਸਹੁਰਿਆਂ ਨੂੰ ਮਾਰੋ, ਆਪਣੇ ਤਾਂ ਸੰਦ ਤੂੜੀ ਜਾਂਦੇ ਨੇ, ਉਹ ਟਰੈਕਟਰ ਤੂੜੀ ਜਾਂਦੇ ਨੇ, ਤੁਸੀਂ ਇੱਕ ਢੋਲੀ ਨਹੀਂ ਦੇ ਸਕਦੇ ਆਪਾਂ ਨੂੰ ਹੈਂ?
ਕਿੰਨਾ ਨੂੰ ਗੱਲ ਤੇਰੀ ਪੱਕੀ ਆ ਓਏ। ਉਹ ਕਣਕ ਵਾਲੇ ਕਲੱਚ ਕਲੱਚ ਪਲੇਟ ਭੰਨੀ ਆ ਬੌਲੇ ਨੇ ਆਪਣੇ ਸਵਰਾਜ ਦੀ।
ਉਹ ਕਦੋਂ ਕੰਮ ਆਉਣਗੇ? ਇੰਨਾ ਨੁਕਸਾਨ ਦੇਸਾਂ ਦਾ ਕਰਦਾ, ਅੰਨਾ ਲੋਹਾ ਲੈ ਕੇ ਚੱਕ ਕੇ ਆਪਣਾ ਉਹ।
ਢੋਲੀ ਹੈਗੀ ਇਹਨਾਂ ਕੋਲੇ ਚਾਰ ਜਾਲੀ ਢੋਲੀ।
ਤੁਸੀਂ ਤਾਂ ਕਾਮਲੇ ਹੋ, ਸਾਰਾ ਕੁਛ ਹੈ, ਦਿੰਦੇ ਨਹੀਂ, ਜੇ ਦੇਣਾ ਹੋਵੇ ਦੇ ਦੇਣਾ।
ਚੱਲ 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 ਆ ਜਾ ਕੋਠੇ ਕੋਲੇ ਚੱਲ, ਲਾਉਣੇ ਆ ਫੋਨ, ਆ ਚੱਲੀ।
ਚਾਹ ਪੀ ਲਈ ਨਾਲੇ ਘੁੱਟ ਘੁੱਟ ਕੰਡੇ ਵਾਲੀ।
ਆ ਜਾ ਆ ਜਾ, ਬਣਾ ਕੇ ਦਿੰਨਾ ਮੈਂ ਤੈਨੂੰ ਉੱਥੇ।
ਆਦਾ ਭਾਈ ਸੁਨੇਹਾ ਦਾ ਆਇਆ ਹੋਇਆ ਹੈਂ।
ਕੋਈ ਨਾ ਕੋਈ ਨਾ, ਮੈਂ ਲਾਉਣਾ ਫੋਨ, ਆ ਜਾ। ਲੱਗਿਆ ਨਹੀਂ,
ਆ ਮੋੜੋ, ਮੈਂ ਤਾਂ ਮਾਂਗਰ ਭਾਲੋ, ਮੈਥੋਂ ਨਹੀਂ ਤੁਰ ਕੇ ਆਇਆ ਜਾਂਦਾ।
ਆ ਜਾ, ਮੈਂ ਮੋੜਦਾ ਉੱਥੇ ਬਹਿ ਕੇ ਲਾਉਣੇ, ਆ ਜਾ ਕੋਠੀ ਕੋਲੇ ਬਹਿ ਕੇ ਲਾਉਣੇ।
ਆ ਇਹਨੂੰ ਘੁਮਾਓ ਇੱਧਰ ਨੂੰ।
ਇਹ ਤਾਂ ਊਂ ਤਪ ਗਿਆ ਹੂ, ਇਹ ਕਿਹੜਾ ਹੁਣ ਬੈਠਣ ਯੋਗ ਰਿਹਾ।
ਕੰਮ ਕੁੰਮ ਨੂੰ ਤਾਂ ਮੈਂ ਗੇੜੇ ਨਹੀਂ ਖਾਣ ਦਿੰਦਾ, ਜੇ ਕਹੋ ਮੈਂ ਇਕੱਲਾ ਕਰ ਦੇਣਾ, ਮੈਨੂੰ ਢੋਲੀ ਟੱਪਾ ਚਕਾਈ ਜਾਇਓ,
ਉਹ ਕੱਲਾ ਦਾ ਫਿਰ ਐ ਚੱਕਣਾ ਪੈ ਜਾਏਗਾ, ਐ ਕੱਲੇ ਦਾ ਜੀ ਨਹੀਂ ਲੱਗਦਾ ਬੰਦੇ ਦਾ।
ਔਰ ਦੋਨੇ ਛੇਤੀ ਕਰ ਦਾਂਗੇ, ਦੋਨੇ ਛੇਤੀ ਕਰ ਦਾਂ
ਬਾਈ ਜਾ ਬਾਈ ਜਾ, ਢੋਲੀਆਂ ਤਾਂ ਫਿਰ ਹੁਣ ਕਰਨੀਆਂ ਪੈਣਗੀਆਂ। ਢੋਲੀ ਤਾਂ ਆਊ ਵੀ ਉੱਥੇ ਹੀ ਹੁਣ। ਫਿਰ ਮੈਂ ਗੱਲ ਆਈ, ਢੋਲੀ ਸਹੁਰਿਆਂ ਦੀ ਲਿਆਉਣੀ ਆ ਹੁਣ।
ਹੈਂ। ਸਪਰੇਅ ਚਾਹੇ ਕੱਲ ਨੂੰ ਹੋ ਜੇ, ਢੋਲੀ ਉੱਥੇ ਹੀ ਆਵੇ।
ਉਹ ਤੂੰ ਮੇਰੀ ਟੂਹੀ ਤੋੜਨੀ ਆ, ਉਹ ਤਾਂ ਖੇਡ ਲੈ ਘੋੜੇ ਤੇ, ਪੰਜ ਸੌ ਦਾ ਲਿਆ ਕੇ ਤਾਂ ਤੈਨੂੰ ਉੱਤਰ ਥੱਲੇ।
ਪਾਪਾ, ਮੈਂ ਤਾਂ ਤੈਨੂੰ ਹੀ ਘੋੜਾ ਬਣਾਉ, ਤੇਰੇ ਨਾਲ ਹੀ ਖੇਡੂ।
ਉਹ ਮੈਨੂੰ ਮੈਂ ਤਾਂ ਘੋੜਾ ਬਣਿਆ ਪਿਆ ਬਣਿਆ ਪਿਆ, ਮੈਂ ਤਾਂ ਚਾਰ ਸਾਲ ਹੋਰ ਕੱਟੂ ਜਿਹੜੇ ਹਿਸਾਬ ਤੇ ਤੇਰੇ ਲੱਛਣ ਨੇ। ਖਾ ਖਾ ਮੈਂ ਇਸ ਵਰਗਾ ਹੋਈ ਜਾਂਦਾ, ਮਾੜਾ ਜਿਹਾ ਤੁਰ ਫਿਰ ਲਿਆ ਕਰ।
ਖੜਾ ਨਾ ਹੋਈ ਪਾਪਾ, ਡਿੱਗ ਜੂ ਮੈਂ।
ਫਿਰ ਮੈਂ ਡਿੱਗ ਜੂੰ ਬਸ। ਤੂੰ ਇਹਦੇ ਨਾਲ ਖੇਡ ਲੈ, ਉਹਦੇ ਲਿਆਂਦਾ ਆਹ ਚੀਜ਼ਾਂ ਪਈਆਂ, ਇਹਨਾਂ ਨਾਲ ਖੇਡ ਲੈ ਤੂੰ।
ਫਿਰ ਪਾ- ਮੈਂ ਤੇਰੇ ਨਾਲ ਹੀ ਖੇਡੂ ਪਾਪਾ।
ਮੇਰੇ ਨਾਲ ਖੇਡੇਂਗਾ ਤੂੰ?
ਬੇ ਟਿਕ ਜਾ, ਟਿਕ ਜਾ, ਆ ਜਾ।
ਚੱਲ ਉੱਠ, ਆ ਤੇਰੀ ਮਾਂ ਨਾਲ ਖੇਡ ਲੈ, ਇਹੀ ਸਿਖਾਉਂਦੀ ਆ ਤੈਨੂੰ ਕਿਤੇ ਤਾਂ। ਪਿਓ ਦੇ ਚੜ ਜਾ ਕਰ ਮੋਢਿਆਂ ਤੇ ਰੋਜ਼।
ਮੈਂ ਤੇਰੇ ਨਾਲ ਹੀ ਖੇਡੂ ਪਾਪਾ।
ਆਹ ਦੇਖੀ ਮੁੰਡਿਆ, ਉਹ ਤੋਤਾ ਜਿਹਾ ਤਾਂ ਹੀ ਖਰਾਬ ਕਰ ਲਿਆ ਨਾ, ਭੱਜਣੋਂ ਹਟ ਗਿਆ।
ਚੱਲ ਆ ਤੋਤੇ ਨਾਲ ਖੇਡ ਲੈ, ਆਹ ਫੜ ਲੈ ਤੋਤਾ, ਖੇਡ ਲੈ ਇਹਦੇ ਨਾਲ।
ਨਾ ਪਾਪਾ, ਜਦੋਂ ਮੈਂ ਕਹਿਤਾ ਤੇਰੇ ਨਾਲ ਹੀ ਖੇਡੂ ਮੈਂ ਤਾਂ।
ਮੇਰੇ ਨਾਲ ਬਹਿਰ ਆ ਤੇਰਾ ਕੋਈ? ਹੁਣ ਕਿੱਧਰ ਜੇ ਮੈਂ ਤੁਰਾਂ, ਕਿੱਥੇ ਮੰਜੇ ਤੇ ਕਿੱਥੇ ਤੁਰਿਆ ਜਾਂਦਾ?
ਨਾ ਉਤਰ ਪਾਪਾ, ਥੱਲੇ ਉਤਰ ਫਿਰ ਪਾਪਾ।
ਥੱਲੇ ਤਾਂ ਫਿਰ ਬਸ ਸਰ ਗਿਆ, ਐ ਨਹੀਂ ਉਤਰਿਆ ਜਾਂਦਾ। ਆਪ ਉਤਰ ਪਹਿਲਾਂ ਉੱਤੋਂ, ਫਿਰ ਉਤਰੂ ਥੱਲੇ।
ਉਤਰ ਪਾਪਾ।
ਬਾਲਾ ਸਿਰ ਖਾਂਦੇ ਆ ਤੁਸੀਂ ਤਾਂ ਹਨਾ।
ਲੈ ਇਹਦੇ ਨਾਲ ਖੇਡ ਲੈ, ਆ ਲੈ ਲੈ, ਇੰਨੀਆਂ ਖੇਡਾਂ ਲਿਆਂਦੀਆਂ ਤੈਨੂੰ।
ਪਾਪਾ ਪਾਪਾ ਮੈਂ ਤੇਰੇ ਨਾਲ ਹੀ ਖੇਡੂ।
ਓਹੋ ਮੇਰੇ ਨਾਲ ਯਾਰ ਕੀ ਲੈ, ਕੀ ਹੋ ਜੂ ਹੁਣ, ਕੀ ਹੋ ਗਿਆ ਹੈਂ?
ਓਹੋ,
ਨਜ਼ਾਰਾ ਹੀ ਆਂਦਾ ਪਾਪਾ, ਤੁਰ ਤਾਂ ਸਹੀ ਫਿਰ ਨਜ਼ਾਰਾ ਆਊ।
ਉਹ ਤੁਰਾਂ ਕਿੱਧਰ, ਕਿੱਧਰ ਤੁਰਾਂ?
ਤੋਤੇ ਨਾਲ ਖੇਡ ਲਾ, ਆ ਜਾ।
ਮੈਂ ਨੀ
ਜਾ ਤੋਤੇ ਨਾਲ ਖੇਡਾਂ, ਤੇਰੀ ਮਾਂ ਕਹੀ ਸੁਣਦੇ ਹੁੰਦੇ ਗੱਲ।
ਮੈਂ ਤੇ
ਆਪਾਂ ਦੋਹੇ ਆਪਾਂ ਦੋਹੇ ਖੇਡਦੇ ਆ, ਆ ਜਾ।
ਚੱਲ ਐਂ ਤਾਂ ਮਾਰੇਂਗਾ ਤੂੰ ਮੈਨੂੰ, ਚਾਰ ਸਾਲ ਕਹਿੰਦਾ ਮਲਾ ਸਾਲ ਹੀ ਕੱਟੂ ਮੈਂ
ਨਹੀਂ ਮਾਰ
ਬੈ ਆ ਜਾ।
ਹਿਸਾਬ ਤੇ।
ਡੇਗੇਂਗਾ ਪਾਪਾ ਤੂੰ ਮੈਨੂੰ।
ਉਹ ਨਹੀਂ ਡਿੱਗਦਾ, ਹੱਥ ਵਾਲਾ ਚੰਗਾ।
ਲੈ ਮੈਂ ਕਹੀ ਜਾਂਦੀ ਆ ਵੀ ਤੋਤੇ ਨਾਲ ਖੇਡ ਲਓ, ਨਾ ਖੇਡੋ ਭਾਈ, ਮੈਂ ਆਪ ਹੀ ਖੇਡ ਲੂੰਗੀ ਫਿਰ।
ਓਏ ਜਾਓ, ਤੇਰੀ ਮਾਂ ਹਰਾ ਤੋਤਾ ਲਈ ਬੈਠੀ, ਉਹਦੇ ਨਾਲ ਖੇਡ ਲੈ ਓਏ।
ਪਾਪਾ, ਤੂੰ ਮੈਨੂੰ ਸਾਈਕਲ ਹੀ ਲਿਆ ਦੇ ਫਿਰ ਮੈਂ।
ਸਾਈਕਲ ਹੀ ਤਾਂ ਪੁੱਤ ਜਿਹੜੇ ਹਿਸਾਬ ਤੇ ਤੂੰ ਮੇਰੇ ਹਾਲਾਤ ਕਰ ਰੱਖਿਆ, ਮੈਨੂੰ ਲੱਗਦਾ ਮੈਨੂੰ ਲਿਆਉਣੀ ਪਊ ਉਹ ਦੋ ਟਾਇਰਾਂ ਵਾਲੀ, ਉਹ ਜਿਹੜੀ ਹੱਥਾਂ ਨਾਲ ਉੱਤੇ ਬਹਿ ਕੇ ਚਲਾਉਂਦੇ ਹੁੰਦੇ ਨੇ।
ਨਹੀਂ ਲਿਆਉਣੀ ਪੈਣੀ ਤੂੰ ਮੈਨੂੰ ਲਿਆ ਦੇ ਪਾਪਾ।
ਜਦੋਂ ਨੂੰ ਕੂਚੂਆ ਤੇਰਾ ਵਿਆਹ ਕਰਨਾ, ਮੈਨੂੰ ਲੱਗਦਾ ਮੈਨੂੰ ਤਾਂ ਉਹ ਤੇ ਲਿਜਾਣਗੇ ਓਏ।
ਹੂੰ ਸਾਈਕਲ ਹੀ ਨਹੀਂ ਕਹਿੰਦੇ ਉਹਨੂੰ, ਵੀਲ ਚੇਅਰ ਕਹਿੰਦੇ ਆ। ਬੰਦੇ ਢੋਂਦੇ ਆ ਉਹਦੇ ਨਾਲ, ਤੇਰੇ ਵਰਗੇ ਫੁੱਡਲ ਜੇ।
ਮਹਾਂ ਜੇ ਜਵਾਬ ਜਾਂ ਦੇਤਾ ਉਹਨਾਂ ਨੇ, ਬੇਇੱਜ਼ਤੀ ਜੀ ਹੋ ਜੂ ਗੱਲ ਦੀ।
ਕੀ ਫੋਨ ਤਾਂ ਲਾਓ, ਦੇਣਾ ਦਾ ਜਵਾਬ ਹੀ ਆ ਉਹਨਾਂ ਨੇ।
ਹੂੰ ਫਿਰ ਮੈਂ ਕਿਹਾ ਊਂ ਮੂੰਹੋਂ ਲੈ ਜਾਂਗੇ,
ਹੂੰ ਵੇ ਚੱਲਾਂਗੇ ਭਾਈ, ਜਾ ਕੇ ਲਿਆਵਾਂਗੇ
ਲਾ ਕੇ ਦੇਖ ਲਾਂਦੇ ਆ। ਫਿਰ ਐ ਆ, ਫਿਰ ਮੇਰਾ ਸਾਲਾ ਚਾਹੇ ਗਰਾਰੀ ਆੜੀ ਆ, ਢੋਲੀ ਉੱਥੇ ਹੀ ਲਿਆਵਾਂਗੇ, ਚਾਹੇ ਚੋਰੀ ਚਾਹੇ ਚੋਰੀ ਕਰਕੇ ਚੱਕ ਲਿਆ।
ਲਿਆਵਾਂਗੇ ਸਕੀਮਾਂ ਬਥੇਰੀਆਂ।
ਹੈਲ- ਹੈਲੋ
ਹੈਲੋ,
ਇਹਦਾ ਸਾਲੇ ਹਾਰ ਆ ਮੇਰੀ।
ਗੱਲ ਕਰ,
ਮੈਂ ਬੋਲਦਾ ਭਾਈ, ਸਤਿ ਸ੍ਰੀ ਅਕਾਲ।
ਆ ਸਤਿ ਸ੍ਰੀ ਅਕਾਲ ਭਾਈਆ, ਕਿਵੇਂ ਐ?
ਹਾਂ ਹੁਣ ਸਤਿ ਸ੍ਰੀ ਅਕਾਲ ਯਾਦ ਆ ਗਈ। ਤੇ ਆਪਣਾ ਕਿੱਥੇ ਆ ਇਹ?
ਇਹ ਤਾਂ ਖੇਡੀ ਜਾਂਦੇ ਆ ਭਾਈਆ।
ਖੇਡੀ ਜਾਂਦਾ ਹੈ?
ਹਾਂ।
ਫਿਰ ਐਂ ਕਰੋ, ਕਦੋਂ ਕੁ ਲੱਗਿਆ ਖੇਡਣ ਇਹ?
ਆਹਾ ਭਾਈਆ, ਹੁਣੇ ਹੀ ਲੱਗਿਆ ਗਾ ਖੇਡਣ। ਬਸ ਮੈਂ ਵੀ ਹੁਣ ਵਿਹਲੀ ਹੋਈ ਸੀ, ਮੈਂ ਵੀ ਲੱਗਦੀ ਆ ਨਾਲ ਇਹਨਾਂ ਦੇ, ਇਕੱਲੇ ਆ ਨਾ ਫਿਰ।
ਫਿਰ ਪਿੰਡੋਂ ਫੋਨ ਫਾਨ ਕਰਕੇ ਬੰਦੇ ਬੁਲਾ ਲਓ ਜੇ ਖੇਡਣ ਨੂੰ ਬੰਦੇ ਘੱਟ ਨੇ।
ਆ ਨਹੀਂ ਭਾਈ, ਹਮ ਤਾਂ ਅਸੀਂ ਤਿੰਨੇ ਹੀ ਬਹੁਤ ਆ, ਜੇ ਤੁਸੀਂ ਵਿਹਲੇ ਆ ਤਾਂ ਤੁਸੀਂ ਵੀ ਆ ਜਾਓ।
ਆਪਾਂ ਬਾਹਰ ਚੱਲਦੇ ਹਾਂ।
ਡੱਲ ਹੈ, ਡੱਲ ਹੈ। ਓ ਭਾਈ ਮੇਰੀ ਗੱਲ ਕਰਾ, ਸਾਨੂੰ ਕੰਮ ਹੈ ਜ਼ਰੂਰੀ।
ਇਹ ਕੀ ਕੰਮ ਆ ਭਾਈ ਦਾ, ਮੈਨੂੰ ਦੱਸ ਦਿਓ।
ਢੋਲੀ ਚਾਹੀਦੀ ਆ ਸਪਰੇਅ ਵਾਲੀ।
ਢੋਲੀ ਮੰਗਦਾ।
ਉਹ ਜਵਾਬ ਸਾਡੇ ਕੋਈ ਢੋਲੀ ਢਾਲੀ ਨਹੀਂ ਹੈਗੀ, ਕਹਿ ਮੁੜ ਕੇ ਮੋੜਦੇ ਨਹੀਂ, ਤੋੜ ਦਿੰਦੇ ਨੇ। ਜਵਾਬ ਦੇ ਦੇ ਚੁੱਪ ਕਰਕੇ ਬਸ।
ਆ ਮੈਂ ਕਿਹਾ ਕਿਹੜੀ ਢੋਲਕੀ ਬਾਈ?
ਉਹ ਢੋਲਕੀ ਨੂੰ ਯਾਰ ਅਸੀਂ ਸਾਸਾਂ ਕਰਨੀ ਐ, ਇਹਦਾ ਸਪਰੇਅ ਵਾਲੀ ਢੋਲੀ ਮੰਗਦੇ ਆ।
ਅੱਛਾ ਢੋਲੀ, ਢੋਲੀ ਤਾਂ ਹੈ ਨਹੀਂ ਬਾਈ ਘਰੇ ਸਾਡੇ ਤਾਂ ਕੋਈ ਢੋਲੀ ਢੋਲੀ ਹੈ ਨਹੀਂ।
ਇੰਨੀ ਕੁ
ਕਿਉਂ ਢੋਲੀ ਕਿਉਂ ਨਹੀਂ ਹੈਗੀ? ਮੈਂ ਤਾਂ ਦਬਾ ਕੇ ਲਿਆ ਦੀ ਨਵੀਂ ਚਾਰਜ ਵਾਲੀ।
ਨਾ ਇਹ ਕਹਿੰਦੇ ਹੈ ਨਹੀਂ ਕੀ ਘਰੇ।
ਉਹ ਤੋੜਤੀ ਸੀ
ਅੱਛਾ ਤੁਸੀਂ ਤਾਂ ਕਰੀ ਹੋ,
ਅ, ਬ- ਅਸੀਂ ਤਾਂ ਘਰੇ ਹੀ ਆ ਫਿਰ।
ਕੋਈ ਨਾ ਫਿਰ ਤਾਂ ਅਸੀਂ, ਤੁਸੀਂ ਐਂ ਕਰੋ ਪਾਣੀ ਪਾ ਕੇ ਰੱਖੋ ਚਾਹ ਨੂੰ, ਅਸੀਂ ਆ ਗਏ ਤੁਹਾਨੂੰ ਮਿਲ ਕੇ ਜਾਂਦੇ ਹਾਂ ਅਸੀਂ।
ਆ ਠੀਕ ਆ ਭਾਈ, ਠੀਕ ਆ।
ਹਾਂ ਕੋਈ ਨਾ, ਢੋਲੀ ਤਾਂ ਅਸੀਂ ਪਿੰਡੋਂ ਹੀ ਫੜ ਲਾਂਗੇ, ਅਸੀਂ ਊਂ ਆ ਕੇ ਤੁਹਾਨੂੰ ਮਿਲਣ ਨੂੰ ਹੀ ਜੀ ਜਾ ਕਰਿਆ ਆ।
ਅੱਛਾ ਚਾ ਕੋਈ ਨਹੀਂ ਭਾਈ, ਆ ਜਾਓ।
ਠੀਕ ਆ।
ਭਾਈ ਆ ਕਹਿੰਦਾ ਚਾਹ ਚ ਪਾਣੀ ਪਾ ਕੇ ਰੱਖੋ।
ਪਾਲਾ ਫਿਰ ਦੇਖੀ ਜੇ ਹੁਣ ਕੀ ਆ ਕਿਰਾ ਆ ਜਾਂਦੇ ਫਿਰ। ਢੋਲੀ ਢਾਲੀ ਨਹੀਂ ਹੈਗੀ, ਜੇ ਪਈ ਹੋਈ ਇੱਥੇ ਲੁਕੋ ਦੇ ਪਰੇ, ਮੁੜ ਕੇ ਨਹੀਂ ਦਿੰਦੇ ਸੰਦ ਉਹ।
ਕਿੱਥੇ ਭਾਈ ਆ? ਮੈਨੂੰ ਕੀ,
ਇੱਥੇ ਸਬਾਤ ਚ ਪਈ ਸੀਗੀ, ਪਰਾਂ ਕਰਦੇ ਫੜਾ ਤਾਂ ਨਹੀਂ ਦਿੱਤੀ ਕਿਸੇ ਨੂੰ।
ਮੈਂ ਤਾਂ ਕਿਹਨੂੰ ਫੜਾਉ?
ਬਾਹਰ ਸੰਦ ਨਹੀਂ ਦੇਣਾ ਕਿਸੇ ਨੂੰ, ਮੈਂ ਤੈਨੂੰ ਦੱਸਤੀ ਗੱਲ।
ਪਾਪਾ ਤੂੰ ਖੇਡ ਲਾ,
ਉਹ ਖੜਦਾ ਖੇਡਦਾ ਹੈਗਾ।
ਨਾ ਗੱਲ ਸੁਣ, ਸੰਦ ਸੁੰਦ ਨਹੀਂ ਦਿੰਦੀ ਹੈਗੀ ਮੈਂ, ਐਂ ਤਾਂ ਤੈਨੂੰ ਪਤਾ।
ਹਾਂ ਬਸ ਫਿਰ ਤੂੰ ਚਾਹ ਚਾਹ ਧਰ, ਉਹਦਾ ਪਤਾ ਨਹੀਂ ਆ ਜਾ ਇੱਧਰ, ਪਰਾਂ ਪੁਰਾਂ ਕਰ ਦੇ ਤੂੰ ਮਿੰਟਾਂ ਮਾਰ।
ਚੱਲ ਮੈਂ ਚਾਹ ਚ ਪਾਣੀ ਪਾ ਲਾਂ ਫਿਰ, ਹੋਰ ਨਹੀਂ ਬੋਲੂਗਾ।
ਖੇਡ ਲਾ ਨਾ ਪਾਪਾ।
ਉਹ ਖੜਜਾ ਖੇਡ ਲੈਂਦੇ ਹੈਗੇ ਆ, ਐਨਕਾਂ ਫੜਾ ਮੇਰੀਆਂ ਲਾ ਲੈਣਾ।
ਕਾ ਬੋਲਿਆ ਨਾ ਕਰ ਵੇ ਤੂੰ ਇੰਨਾ।
ਢੋਲੀਆਂ ਦਾ ਨਹੀਂ ਪਤਾ ਦੋ ਨਿਕਲੇ ਹੁਣ।
ਮੇਰੀ ਗੱਲ ਸੁਣ ਲੈ, ਇਹ ਬਾਹਲੀ ਚਾਤਰ ਚਲਾਕ ਆ, ਉਹ ਤਾਂ ਹੈਗਾ ਕਮਲਾ, ਉਹ ਤਾਂ ਜਵਾਕ ਹੀ ਖੇਡ ਲਈ ਫਿਰਦਾ ਰਹਿੰਦਾ ਉਹਨੂੰ ਤਾਂ ਹੈ।
ਹੂੰ ਆਹੋ ਸਹੀ ਗੱਲ ਹੈ।
ਢੋਲੀਆਂ ਹੀ ਨਹੀਂ ਪਤਾ ਤੇਰੇ ਵਾਲੀ ਗੱਲ ਚਾਰ ਹੋਣ ਉਹਨਾਂ ਦੇ, ਇਹ ਦਿੰਦੀ ਨਹੀਂ ਤੀਵੀਂ ਢੋਲੀ ਆਪਾਂ ਨੂੰ।
ਹੋਰ ਜਾਣ ਕੇ ਜਵਾਬ ਦਿੱਤਾ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਇੱਕ ਕੋਈ ਲਾ ਸਕੀਮ, ਢੋਲੀ ਉੱਥੇ ਹੀ ਲਿਆਉਣੀ ਆ ਹੁਣ, ਗਰਾਰੀ ਆ,
ਸਕੀਮਾਂ ਵਾਧੂ, ਮੈਂ ਹੀ ਜੇ ਸਕੀਮ ਮਤਲਬ ਹੈਗੀ ਆ ਕੋਈ ਨਾ ਕੋਈ।
ਚਾਹੇ ਸਾਲੀ ਰਾਤ ਕੱਟਣੀ ਪਈ ਢੋਲੀ ਪਿੱਛੇ ਤਾਂ ਹੈ।
ਚਲੋ ਰਾਤ ਕਾਹਤੋਂ, ਆਪਾਂ ਤਾਂ ਘੰਟੇ ਚ ਲੈ ਕੇ ਮੁੜ ਆਵਾਂਗੇ।
ਆ ਜਾ ਫਿਰ, ਆ ਚੱਲੀਏ, ਚਾਹ ਤੈਨੂੰ ਉੱਥੇ ਹੀ ਪਿਆਊਂ ਓਏ।
ਹੈਂ, ਚਾਹ ਤਾਂ ਉੱਥੇ ਪੀਵਾਂਗੇ ਹੁਣ।
ਮੈਂ ਤਾਂ ਗੁਲਾਬ ਜਾਮਣਾ ਖਾਧੀਆਂ ਹੋਈਆਂ ਨੇ, ਆ ਜਾ।
ਮੈਂ ਤਾਂ ਭਾਈ
ਉਹ ਤੈਨੂੰ ਮੈਂ ਐ ਕਹਿ ਰਿਹਾ ਖੜਾ ਕਿਉਂ ਹੋਈ ਜਾਂਦਾ, ਉਹਨਾਂ ਰੀੜ ਦੀ ਹੱਡੀ ਤੜਵਾ ਲਈ।
ਨਹੀਂ, ਮੈਨੂੰ ਤਾਂ ਉਹ ਗਰਮੀ ਲੱਗਦੀ ਹੈ ਜੀ।
ਗਰਮੀ ਤੇਰੀ ਐਸੀ ਹਟਾਊਂ ਮੈਂ, ਤੂੰ ਯਾਦ ਰੱਖੇਗਾ ਨਾਲੇ। ਲੈ ਲਿਆ ਉਹ ਥੱਲੇ ਬਹਿ ਜਾ, ਕੀ ਦੇਖਦਾ ਜਾਂਦਾ ਯਾਰ, ਕਦੇ ਇੱਧਰ ਕਦੇ ਉੱਧਰ ਹੈ।
ਐ ਮੈਂ ਦੱਸਦਾ ਹੁਣ ਤੈਨੂੰ ਯਾਰ, ਗੱਲ ਹੈ ਕੋਈ ਹੈਗੀ ਹੈ।
ਤੇਰੇ ਕੋਲੇ ਕੋਈ ਪੈਂਤਰਾ ਹੈਗਾ ਢੋਲੀ ਲਿਆਉਣ ਦਾ?
ਹੈਗਾ ਹੈਗਾ ਹੈਗਾ।
ਕਿਤੇ ਤੇਲ ਮਚਾ ਕੇ ਮੁੜ ਆਈਏ। ਹੱਥ ਪਾ ਲਾ ਯਾਰ, ਨਾ ਤਾਂ ਤੋਰਨ ਦਿੰਨਾ ਮੋਟਰਸਾਈਕਲ। ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ ਮੇਰਾ ਸਾਲਾ, ਕੀ ਹੋ ਗਿਆ?
ਰੋਕੋ ਰੋਕੋ ਰੋਕੋ, ਇੱਕ ਮਿੰਟ ਇੱਕ ਮਿੰਟ, ਰੋਕੋ ਰੋਕੋ ਰੋਕੋ। ਬੜੀ ਬੜੇ ਬੜੇ ਬ੍ਰੇਕ ਹਾਂ, ਬੈਕ ਬੈਕ ਮੁੜੋ ਉੱਥੇ ਮੜਿਆ, ਆ ਜਾਓ ਮੇਰੇ ਨਾਲ।
ਪੈਂਚਰ ਤਾਂ ਹੋਇਆ ਨਹੀਂ ਨਾ, ਗੋਹ ਆਈ ਆ ਥੱਲੇ। ਕੀ ਹੋ ਗਿਆ? ਬਾਈਕ ਕਿੱਧਰ ਨੂੰ ਮੋੜਾਂ? ਕੀ ਹੋ ਗਿਆ?
ਆਓ ਤਾਂ ਸਹੀ।
ਉਹ ਕੰਮ ਤਾਂ ਦੱਸ, ਕੌੜ ਤੂੰ ਪੈਂਦੀ ਵੱਲ ਦੀ ਕੀ ਓਏ?
ਨਹੀਂ ਨਹੀਂ ਨਹੀਂ, ਆ ਮੋਟਰਸਾਈਕਲ ਲਾਓ ਸਾਈਡ ਤੇ, ਮਗਰੋਂ ਕੋਈ ਚੀਜ਼ ਨਾ ਆ ਜੇ।
ਹਾਂ ਮੋਟਰ ਆ ਇੱਧਰ ਕਿਹੜਾ ਆਉਂਦਾ ਰੋਆ ਵੀ ਆ ਬਾਣ ਚ। ਕੰਮ ਕੀ ਆ ਤੈਨੂੰ?
ਕੋਈ ਹੈਗਾ ਆਪਣੇ ਲਵੇ ਝੋਲਾ ਲਫਾਫਾ ਹੈਗਾ?
ਇਹਦਾ ਕੱਚਾ ਓਏ, ਕੌੜ ਤੂੰ ਬਾ ਕੱਚਾ, ਆਹਦੇ ਬੱਲ ਦੇਖ ਤੂੰ।
ਕੱਚਾ ਹੈ ਤਾਂ ਹਜੇ।
ਮਾਲ ਲੱਭ ਗਿਆ,
ਮੇਰਾ ਸਾਲਾ ਕੀ ਸੁੰਗੀ ਜਾਂਦਾ ਹੈ।
ਮਾਲ ਲੱਭ ਗਿਆ ਸਿਰੇ ਦਾ।
ਓਏ ਤੂੰ ਕੀ ਕਰਾਏਗਾ? ਓਏ ਇਹਦਾ ਸੁੱਖਾ ਹੈ, ਸੁੱਖਾ ਹੈ ਤਾਂ ਤੂੰ ਕੀ ਕਰਾਏਗਾ ਤੂੰ?
ਹੂੰ ਇਹੀ ਚਾਹੀਦਾ, ਇਹੀ ਚਾਹੀਦਾ। ਆਹ ਬੱਲੇ ਜੀ ਬੱਲੇ, ਪਲਿਆ ਖੜਾ ਪੇਡਾ ਪੂਰਾ
ਓਏ ਤੋਂ ਕਰਾਉਣਾ ਕੀ ਆ?
ਬਣ ਗਿਆ ਪੇਡਾ, ਪਲ ਗਿਆ ਪੇਡਾ। ਲੈ ਕੋਈ ਆਹੋ ਦਿਓ ਮੈਨੂੰ
ਮੇਰੀ ਗੱਲ ਸੁਣ, ਮੈਨੂੰ ਕੋਈ ਰਮਜ ਤਾਂ ਦੇ ਗੱਲ ਦੀ ਵੀ,
ਲਫਾਫਾ ਹੈ। ਮਾਲ ਬੜਾ ਚੋਟੀ ਦਾ।
ਗੱਲ ਤਾਂ ਦੱਸ ਦੇ ਯਾਰ।
ਕਰਾਂਗੇ ਇਹਦਾ, ਇਹਦਾ ਕਰਾਂਗੇ ਕੁਛ ਕੋਈ ਹੈ।
ਮੇਰੇ ਕੋਲ ਤਾਂ ਲਫਾਫਾ ਆ ਗਿਆ, ਮੈਂ ਤਾਂ ਗੁਲਾਬ ਜਾਮਣਾ ਨੂੰ ਲੱਗਿਆ ਤੇ ਉੱਥੋਂ ਦਾਜ ਨਹੀਂ ਲੱਗਿਆ। ਲਈ ਜੀ ਪਾ ਲਾ ਭਾਈ, ਮੋਟਰਸਾਈਕਲ ਆਉਂਦੇ ਨੇ ਅਗਲਾ ਕੂ ਮੇਰੇ ਸਾਲੇ ਮਲੀ ਜਾਂਦੇ ਨੇ।
ਵਾਹ ਜੀ ਵਾਹ।
ਹਾਂ ਲੈ ਮਾਰ ਲੈ, ਸਰ ਲੈ ਸਰ ਲੈ, ਕਰਾ ਕਰਾ ਕਰ।
ਆ ਆ ਬਾ
ਹਾਂ ਅਰੇ ਨਾ ਗਿਆ ਓਏ, ਓਏ ਓਏ ਮੋਟਰਸਾਈਕਲ ਨਾ ਗਿਆ, ਓਏ ਮੋਟਰਸਾਈਕਲ ਨਾ ਗਿਆ।
ਇਹਦਾ ਮੈਂ ਹੁਣ ਕਰ ਦੂੰ ਚੱਕ ਦਾ ਕੰਮ ਹੈ। ਲੰਘ ਗਿਆ, ਪਤਾ ਨਹੀਂ ਕੀ ਕਹਿੰਦੇ ਤੇ
ਕਹਿਣਾ ਕੀ ਆ, ਐ ਕਹਿੰਦੇ ਹੋਣਗੇ ਸੁੱਖਾ ਮਲੀ ਜਾਂਦੇ ਨੇ ਦਿਨ ਦਿਹਾੜੇ।
ਮਲਦੇ ਥੋੜੀ ਆ, ਤੋੜਦੇ ਆ।
ਭਾ ਚੰਗਾ ਐਤਕੀ ਪੰਦਰਾਂ ਸੌ ਨੌ ਦਾ ਮੋਟਰਸਾਈਕਲ ਕੀ ਰੱਖੜਾ
ਓਏ ਮੇਰੇ ਸਾਲਾ ਪਿੰਡ ਦਾ ਬੰਦਾ ਆ ਗਿਆ।
ਉਹਨੇ ਲਿਆ। ਉਹ ਕਿਉਂ ਲੁਕਦੇ ਹੋ ਮਈਆਂ, ਇੱਥੇ ਕੀ ਕਰੀ ਜਾਂਦੇ ਹੋ?
ਮੁੰਡਿਆ ਯਾਰ ਲੈ
ਹਾਲ ਤਾਂ ਠੀਕ ਨੇ, ਹਾਲ ਤੁਹਾਡੇ ਨਹੀਂ ਠੀਕ। ਲੈ ਜਿੰਦਰ ਵੀ ਹੈ।
ਗਰਮਾਇਸ਼ ਜੀ ਹੋ ਗਈ, ਪਸਾਬ ਲੱਗ ਕੇ ਜੇ ਆਉਂਦਾ ਦੇਖ ਲਾ, ਪੀਕਾਸੂ ਲੈਣਾ ਪਊਗਾ।
ਆ ਦਵਾਈ ਬੁਲਾਉਂਦਾ ਆ।
ਅੱਛਾ, ਇੱਥੇ ਹੀ ਕਰੀ ਜਾਂਦੇ ਹੋ?
ਕੌੜ ਤੂੰ ਪੇ ਦੇਖਦੇ ਤੇ ਢੂਹੀ ਚ ਦਰਦ ਹੁੰਦਾ,
ਕੌੜ ਤੂੰ ਬੇਸਿਆ ਹੱਥ 'ਚ ਤਾਂ ਤੂੰ ਹੋਰ ਤੋੜੀ ਖੜਾ ਮੈਨੂੰ ਲੱਗਦਾ ਯਾਰ।
ਨਾ ਨਾ ਇਹ ਤਾਂ ਉਹ ਹੈ, ਇਹ ਤਾਂ ਦਵਾਈ ਹੈ ਤਾਂ ਤੈਨੂੰ ਮੈਂ ਦੱਸਦਾ।
ਇਹਦਾ ਉਹ ਦਵਾਈ ਆ
ਆਹ ਲੈ ਜਿਵੇਂ ਆ ਕੌੜ ਤੂੰ ਬਾ ਪਿਆ, ਚੱਬੜਾਂ ਦੀਆਂ ਬੱਲਾਂ ਹੋ ਗਈਆਂ।
ਹਾਂ ਹਾਂ
ਇੱਕ ਤਾਂ ਮੈਂ ਇਸ ਨੂੰ ਬੰਨ ਜਾ ਪੈ ਗਿਆ, ਡਾਕਟਰ ਕਹਿੰਦਾ ਵੀ ਸੁੱਖਾ ਦਿਓ, ਠੰਡਾ ਹੁੰਦਾ ਨਾ
ਇਹਦਾ ਭਾਈ ਦਵਾਈ।
ਹਾਂ ਹਾਂ, ਸੁੱਖਾ ਠੰਡਾ।
ਹਨਾ।
ਹਾਂ,
ਹਾਂ ਤੇ ਆਪਣਾ ਕੁਛ ਨੂੰ ਭਾਰ ਦੀ ਸ਼ਿਕਾਇਤ ਆ।
ਇਹ ਲੱਤ ਦੁਖਦੀ ਆ ਮੇਰੀ,
ਭਾਰ ਵੀ ਪੈਣ ਲੱਗ ਗਿਆ। ਅੱਛਾ
ਹਾਂ
ਡਾਕਟਰ ਕਹਿੰਦਾ ਕੌੜ ਤੂੰਬੇ ਉਹ ਕਰਕੇ ਵੱਢ ਕੇ ਬਜਾਲੋਂ, ਕਹਿੰਦਾ ਬੱਠਲ ਚ ਪਾ ਕੇ ਮੱਦ ਕਹਿੰਦਾ ਇਹਨਾਂ ਨੂੰ।
ਅੱਛਾ, ਬਾਬਾ ਹੀ ਲੰਘ ਜਾ ਲੱਗ ਗਿਆ ਮਾਰਨ ਤੂੰ ਤਾਂ।
ਲੰਘ ਲੰਘਦਾ ਫਿਰ ਆਇਆ ਕੰਮ ਵਾਲਾ ਜਾਨਵਰ ਆ ਇਹ, ਕੁੰਡੀ 'ਚ ਫਸਦੀ ਆ ਹਜੇ।
ਹਾਂ, ਇਹ ਲੱਤ ਜੀ ਅੜ ਜਾਂਦੀ ਸੀ, ਹਟ ਗਈ ਉਹ, ਕੁੰਡੀ ਪਾ ਜਾਂਦੀ ਸੀ।
ਉਹ ਵੀ ਹੀਲੇ
ਹਾਂ
ਹਾਂ, ਅੱਛਾ,
ਕਰਦੇ ਫਿਰਦੇ ਆ, ਉਹ ਵੀ ਹੀਲੇ ਕਰਦੇ।
ਜਿਹੜਾ ਸੁੱਖਾ ਤੋੜ ਰਿਹਾ ਉਹ ਤਾਂ ਤੋੜ ਰਿਹਾ ਭਾਰ ਤੋਂ, ਕੌੜ ਤੂੰ ਬੇ ਤੋੜ ਰਿਹਾ ਬੰਨ ਤੋਂ, ਫੱਕੀ ਬਣਾਵਾਂਗੇ।
ਹਾਂ ਹਾਂ, ਠੀਕ ਹੈ। ਫੱਕੀ ਬਣਾਉਂਗੇ ਦੀ, ਫੱਕੀ ਬਣਾ ਕੇ ਕੌੜ ਤੂੰ ਵੀ ਆਪਣੇ ਟਿੱਬੇ ਤੇ ਵਾਧੂ ਨੇ, ਜਿੰਨੇ ਮਰਜ਼ੀ ਤੋੜ ਲਈ।
ਹਾਂ ਇਹ ਹੁਣ ਅੱਛਾ ਆਪਣਾ ਉਹ ਕੰਮ ਹੋ ਗਿਆ।
ਹੋ ਗਿਆ ਹੋ ਗਿਆ,
ਲੈ ਫਿਰ ਕੋਈ ਗੱਲ ਨਹੀਂ, ਉਹ ਫਿਰ ਹੱਥ ਨੇ ਮਾਰਾਂਗੇ ਗੇੜਾ ਹੁਣ ਅਸੀਂ।
ਨਾ ਨਾ, ਤੋੜ ਲਈ, ਚਾਹੇ ਕੁਆਂਟਲ ਤੋੜ ਲਈ ਤੂੰ।
ਹੂੰ ਪਿਓਰ ਬਸ ਠੀਕ ਹੈ
ਬੜਾ ਪਿਓਰ ਮਾਲ ਹੈ। ਹੂੰ
ਚੱਲ ਚੰਗਾ, ਤੋੜ ਲੋ ਫਿਰ।
ਕੰਮ ਤਾਂ ਚੰਗਾ ਫਿਰ। ਹਾਂ ਨਾ ਬਸ ਆਪਾਂ ਕਿਹੜਾ ਪੇਡਾ ਪੱਟਣਾ ਹੈ, ਆਪਾਂ ਕਿਹੜਾ ਮਲ ਕੇ ਪੀਣਾ ਇਹ ਆਪਾਂ ਤਾਂ।
ਹੂੰ, ਨਾ ਨਾ, ਇਹ ਤਾਂ ਤੇਰੀ ਗੱਲ ਹੈਗੀ ਫਿਰ। ਹਾਂ ਹਾਂ ਹਾਂ, ਕਿਹੜਾ ਬੈਲ ਆ ਕੋਈ?
ਨਾ ਨਾ ਜੀ ਆਪਾਂ ਨੂੰ
ਚਲੋ ਜੀ ਚਲੋ,
ਹੂੰ,
ਨਹੀਂ, ਇਹ ਤਾਂ ਦੁਨੀਆ ਨੇ ਬਣਾ ਲਏ ਵੀ ਸਾਨੂੰ ਬਾਇਲ ਲੱਗੇ ਹੋਏ ਨੇ, ਸਾਨੂੰ ਕੋਈ ਬੈਲ ਨਹੀਂ, ਸਾਨੂੰ ਤਾਂ
ਬੈਲ ਲੱਗੇ ਹੋਏ ਨੇ। ਨਾ ਨਾ, ਇਹ ਤਾਂ ਹੈ। ਹੂੰ,
ਆਈ ਆਈ ਠੀਕ ਹੋ ਗਈ,
ਯਾਰੀਆਂ ਦਾ ਨਸ਼ਾ ਹੀ ਬਹੁਤ ਆ।
ਇਹ ਇਹ ਤਾਂ ਗੱਲ ਹੈਗੀ।
ਆਈ ਠੀਕ ਹੋ ਗਈ ਇਹ ਤਾਂ ਕੁਛ
ਹੋ ਜੂ ਹੋ ਜੂ ਇਹਦਾ।
ਹਾਂ ਕੁਛ
ਮੈਂ ਖੜਦਾ ਨਹੀਂ। ਹਾਂ ਕੰਮ
ਹਾਂ, ਚੱਲ ਤੈਨੂੰ
ਜੀ
ਕਰੇ
ਕੌੜ ਤੂੰ ਤੈਨੂੰ ਮੈਂ ਵੀ ਲਿਆ ਦੂੰ, ਜੇ ਫੱਕੀ ਫੁੱਕੀ ਬਣਾਉਣੀ ਆ ਤਾਂ।
ਆਹੋ ਲਿਆ ਦੀ,
ਹੈ, ਲਿਆ ਦੂੰ ਮੈਂ, ਲਿਆ ਦੂੰ ਵਾਧੂ
ਕੋਈ ਨਾ ਕੋਈ ਨਾ ਫੜਾ ਜੀ, ਕੋਈ ਨਾ
ਚੰਗੀ ਚੀਜ਼ ਹੈ।
ਕੌੜ ਤੂੰ ਵੀ ਵਾਧੂ ਆਪਣੇ।
ਕੋਈ ਨਾ ਚੰਗਾ ਫਿਰ ਹੈ।
ਚੰਗਾ ਚੰਗਾ, ਠੀਕ ਹੈ।
ਹਾਂ ਕੋਈ ਨਾ ਆਪਾਂ ਮੜੇ ਸ਼ਾਮੇ ਕਰ ਲਈ ਸੀਟ ਤੱਪ ਗਈ। ਹੋਰ ਹੋਰ ਤੋੜ ਲੈ ਹੁਣ ਤਾਂ, ਹੋਰ ਤੋੜ ਲੈ।
ਇਹ ਜਿਹੜੀ ਚੀਜ਼ ਕੁਦਰਤ ਨੇ ਦੇ
ਆ ਜਾ ਆ ਜਾ ਸਾਲਾ ਕੁਦਰਤ ਦਾ ਇੱਥੇ ਹੋਰ ਦੇਖ ਲੂ ਸਿਆਪਾ ਛੇੜ ਦੇਗਾ।
ਉਹਦਾ ਬਹੁਤ ਹੈ।
ਹੂੰ ਇਹ ਕਰੇਗਾ ਕੀ ਨਾ ਤਾਂ ਕੋਈ ਰਮਜੇ ਦਿੰਨਾ ਉਹ ਹੈ।
ਹੈਂ ਪਹਿਲਾਂ ਕੀ ਕਰਦੇ ਹੁੰਦੇ ਆ?
ਨਹੀਂ ਪੀਣਾ ਪੂਣਾ ਇਹ।
ਪਿਆਵਾਂਗੇ ਅੱਜ ਤਾਂ, ਪੀਂਦੇ ਨਹੀਂ, ਉਹਨਾਂ ਨੂੰ ਪਿਆਵਾਂਗੇ, ਰਗੜ ਕੇ ਪਿਆ ਦਾਂਗੇ ਨਾ।
ਅੱਛਾ ਢੋਲ ਉਹਨਾਂ ਨੂੰ ਪਿਆਉਣਾ ਹੈ ਓਏ, ਕੀ ਕਰੇ ਕਿਵੇਂ ਪਿਆਏਗਾ
ਸਾਰਾ ਟੱਬਰ ਦਾ ਆਪਣੇ ਲਟੂ ਮੂਹਰੇ ਲਟੂ, ਮੋਹ ਬਹੁਤ ਕਰਨਗੇ ਆਪਣਾ।
ਫਿਰ? ਐਂ ਕਰੀ ਮੇਰੀ ਗੱਲ ਸੁਣ, ਫਿਰ ਚਟਨੀ ਦਾ ਵੇਰਵਾ ਪਾ ਦਾਂਗੇ ਭਾਈ, ਤਾਂ ਰੋਟੀ ਖਾਣੀ ਹੈ ਚਟਨੀ ਹੈ।
ਹੂੰ ਖਾਵਾਂਗੇ। ਤੁਸੀਂ ਕਿਹਾ ਵੀ ਨਿਹਾਲਾ ਕੁੱਟੂ ਚਟਣੀ, ਤੁਸੀਂ ਰੋਟੀਆਂ ਲਾਹੋ।
ਹਾਂ ਚੱਲ ਐਂ ਕਰ ਲਾਂਗੇ। ਆਹੋ ਤੂੰ ਮਗਰੋਂ ਇਹ ਚ ਇਹ ਪਾ ਦੇਂਗਾ ਪੁਦੀਨੇ ਦੀ ਥਾਂ ਤੇ।
ਬਹੁਤ ਹੈ ਮਾਲ।
ਉਹ ਵਾਹ ਉਹ ਤੇਰੇ ਭਾਈ ਹੁਸ਼ਿਆਰ ਐ ਤੂੰ। ਆ ਮੇਰਾ ਸਾਲਾ ਊਂ ਇੱਕ ਗੱਲ ਆ,
ਚਾਹੇ ਪੇਟੀਆਂ ਚੋਂ ਖੇਸ ਕੱਢ ਲਈ ਅੱਜ ਤਾਂ।
ਆਹਾਂ ਮੈਂ ਤੈਨੂੰ ਗੱਲ ਦੱਸਦਾ ਵੀ ਐਡਾ ਹੁਸ਼ਿਆਰ ਬੰਦਾ ਵੀ ਤੂੰ ਨੌਕਰੀ ਤੇ ਕਿਉਂ ਨਹੀਂ ਲੱਗਿਆ?
ਲੱਗ ਗਿਆ ਤੀ, ਲੱਗ ਗਿਆ ਤੀ ਨੌਕਰੀ ਤੇ।
ਹਾਂ ਹਾਂ
ਮੈਂ ਉੱਥੇ ਮੇਰਾ ਤਾਂ ਭਾਈ ਬੁੜੇ ਨੇ ਮੈਨੂੰ ਸੱਦ ਲਿਆ,
ਅੱਛਾ ਡਰ ਹੋ ਗਿਆ ਕੋਈ ਹੈ ਓਏ।
ਡਰ ਹੋ ਗਿਆ ਕੁਛ, ਘਰੇ ਕੰਮਾਂ ਕਾਰਾਂ ਦਾ ਔਖਾ ਹੋ ਗਿਆ।
ਐਂ ਕਰ ਭਾਈ ਚਲਾ ਚੱਲ, ਗੱਲਾਂ ਨਾ ਮਾਰ, ਸੀਟ ਤੱਪ ਗਈ, ਮੈਂ ਤਾਂ ਖੜਾ ਹੋ ਕੇ ਜਾਊਂਗਾ।
ਹੈਂ ਮੈਂ ਇੱਥੋਂ ਨਹੀਂ ਇੱਧਰ ਗੇਰ ਪੈਣੇ,
ਖੜ ਜਾ ਫਿਰ ਐਂ ਬਹਿ ਜਾ, ਬਗੈਰ ਕਿਉਂ ਨਹੀਂ ਪੈਣੀ। ਲੈ ਕੇਰਾਂ ਤੂੰ ਹੋ ਪੈ ਜਾ, ਕੇਰਾਂ ਖੜਾ ਕਰਕੇ ਪੈ।
ਮੈਂ ਤਾਂ ਮਾਂਗਰ ਬਹਿ ਜਾਊਂ।
ਉਹ ਨਹੀਂ ਮੈਂ ਬੈਠੂ ਮੰਗਾ ਤਾਂ ਲੱਤ ਕੱਢ ਲੈ ਫਿਰ, ਲੱਤ ਨਹੀਂ ਨਿਕਲਣੀ ਖਸਮਾ, ਲੱਤ ਕੱਢ ਲੈ ਕੇਰਾਂ, ਲੱਤ ਕੱਢ ਲੈ। ਹੈ
ਚਲਾ ਤਾਂ ਮੈਂ ਕੁੱਲ ਸੰਦ ਲੈਣਾ, ਚਲਾ ਤਾਂ ਮੈਂ ਕੁੱਲ ਸੰਦ ਲੈਣਾ।
ਚਲਾ ਲੈ ਫਿਰ। ਮੈਂ ਤਾਂ ਮੈਂ ਨਹੀਂ ਬੈਠ ਸਕਦਾ, ਮੈਨੂੰ ਦਿੱਕਤ ਆ ਬੈਠਣ ਵਾਲੀ, ਦਿੱਕਤ ਆ। ਮੈਂ ਤਾਂ ਮਗਰ ਖੜਾ। ਹਾਂ ਹਾਂ ਚਲਾ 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 ਤੇ ਆ ਕੇ ਨਾ ਸਿੱਧੀਆਂ ਸਿੱਧੀਆਂ ਕਰ।
ਚਲਾਵਾਂ ਫਿਰ ਅੱਜ ਲੈ ਕੇ ਬਾਬੇ ਦਾ ਨਾਂ। ਓਹ ਐ ਨਹੀਂ ਬਈ ਪਤਾ
ਆਹਾ ਡਰਾਈਵਰਾਂ ਮੂਹਰੋਂ ਨਿਕਲਦੇ ਨੇ ਇਹਦੇ। ਹੋਰ ਪਿਆ ਖੜਾ
ਇੱਧਰਲੀ ਲੱਤ ਦਾ ਐ ਕਿਰਾ ਮੈਨੂੰ ਖਾਲੀ ਕਰਕੇ ਦੇ ਦੋ ਬੱਜੂ।
ਉਹ ਸੈਲਫ ਹੈ ਇਹ, ਕਲੱਚ ਦੱਬ ਗੇਰ ਚਾ ਯਾਰ ਹੁਣ
ਇਹਨਾਂ ਦਾ ਬਈ ਪੇਚ ਨਹੀਂ। ਬਹਿ ਜਾਓ,
ਚੱਲ ਲੈ ਹੱਥ ਪਾ ਲੈ।
ਬਹਿ ਗਏ।
ਚੱਲ ਮੈਨੂੰ ਮੈਂ ਇੱਥੋਂ ਬੈਠਿਆ ਨਹੀਂ ਜਾਣਾ ਹੁਣ,
ਮਾਂਗਰੀ ਮੋੜਾਂ ਸਿੱਧੇ ਹੀ ਚੱਲਦੇ ਆ।
ਸਿੱਧੇ ਹੀ ਚੱਲ ਫਿਰ, ਉੱਤੋਂ ਦੀ ਆ ਜਾਂਗੇ, ਕੱਚਾ ਪਹਾ ਆ ਜਾਂਗੇ, ਕੋਈ ਨਹੀਂ ਦਿੰਦਾ।
ਮੈਂ ਤਾਂ ਜਾਊਂ, ਮੈਂ ਐਡੇ ਵਾਲਾ ਨਹੀਂ ਹੈਗਾ, ਥੱਲੇ ਬਹਿ ਜਾਓ ਤੁਸੀਂ।
ਸੰਤ ਤਾਂ ਤੂੰ ਕੁੱਲ ਜਾਣਦਾ
ਫੁੱਲ ਸੰਦ ਜਾਣਦਾ।
ਕੇਰਾਂ ਕੇਰਾਂ ਕਹਿੰਦੇ ਮਸ਼ੀਨ ਲੈ ਗਿਆ ਦੀ ਤੂੰ।
ਉਹ ਚਾਲੀ ਹਜ਼ਾਰ ਤੇ ਰੱਖ ਲਿਆ ਭਾਈ ਮੈਨੂੰ, ਚਾਲੀ ਹਜ਼ਾਰ ਤੇ ਰੱਖਿਆ ਹੋਇਆ।
ਹਾਂ ਤੋਰ ਮੜਾ ਜਾਂ ਨਾਲ ਨਾਲ। ਹਾਂ ਅੱਛਾ ਅੱਛਾ ਤੂੰ ਚਲਾਉਂਦਾ ਸੀ ਮਸ਼ੀਨ।
ਪੈਗ ਫੁੱਗ ਲੱਗਿਆ ਹੋਇਆ ਹੀ ਕਿਤੇ, ਹਨੇਰਾ ਹੋ ਗਿਆ ਵੜਦਿਆਂ ਨੂੰ। ਮੈਂ ਚਲਾਉਂਦਾ ਸੀ ਮਦਾ ਗੁਆਂਢੀਆਂ ਦੀ ਅੱਧਾ ਕਿੱਲਾ ਵੜਤਾ,
ਚੱਲ ਵੱਡੇ ਹੀ ਆ ਫਿਰ, ਕੋਈ ਨੁਕਸਾਨ ਤਾਂ ਨਹੀਂ ਕਰਿਆ।
ਵੱਢ ਕੇ ਉਹਨਾਂ ਦੀ ਟਰਾਲੀ 'ਚ ਪਾਤਾ।
ਹਾਂ
ਤੜਕੇ ਨੂੰ ਕੱਠ ਕੁੱਠ ਹੋਇਆ, ਕਹਿੰਦੇ ਕਿ ਸਾਡੇ ਦਾ ਕੋਈ ਅੱਗੇ ਫਸਲ ਰਹਿ ਗਿਆ।
ਨਹੀਂ ਫਿਰ ਲੱਤ ਉਹਨਾਂ ਦੀ ਭੰਨੀ ਹੋਈ ਜਿਹੜੀ ਕੁੰਡੀ ਜੀ ਪਾਈ ਦੀ ਇੱਧਰ।
ਆ ਨਾ ਇੰਨੀ ਇੰਨੀ ਹਿੰਮਤ ਨਹੀਂ ਕਿਸੇ ਦੀ ਪਈ ਵੀ
ਚੱਲ ਕਰਾ ਖਿੱਚ ਕਰਾ ਹੁਣ ਤਾਂ ਮੈਨੂੰ ਉਹਦੀ ਕਾਹਲੀ ਆ, ਉਹਦੀ ਆਪਣੀ ਢੋਲੀ ਦੀ ਕਾਹਲੀ ਆ।
ਐ ਇੰਨਾ ਨਹੀਂ ਮੈਂ ਜਾਣਦਾ। ਹਾਂ ਥੱਲੇ ਬਹਿ ਜਾਓ,
ਦੇਖ ਕਹਿੰਦਾ ਕਰੇ ਜੱਪ ਬੱਲੀਏ ਸਕਸੈਸ ਰਹਿੰਦੀ ਜੇਬ ਵਿੱਚ ਸੋਰ ਕਰਦੀ, ਸਾਡਾ ਟੌਪ ਦੇ ਬੈਲੀਆਂ ਚ ਨਾ ਬੋਲਦਾ।
ਇੰਨਾ ਨਹੀਂ ਜਾਣਦਾ ਮੈਂ,
ਖਿੱਚ ਮਾੜਾ ਜਾ
ਥੱਲੇ ਬਹਿ ਜਾਓ ਤੁਸੀਂ।
ਤੂੰ ਭਾਈ ਥੱਲੇ ਬੈਠਾ। ਓ ਮੇਰਾ ਸਾਲਾ ਆ ਕੀ ਕਰਦਾ ਹੈ?
ਇਹ ਸਿੱਧੀ ਕਰਕੇ ਰੱਖਣੀ ਪੈਂਦੀ ਆ ਲੱਤ।
ਉਹ ਫਿਰ ਤਾਂ ਮੈਂ ਹੀ ਚਲਾ ਲੈਣਾ ਸਿੱਧਾ ਤਾਂ ਊਂ ਹੋ ਜੂ ਇਹ ਕਿਸੇ।
ਨਾ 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 ਉਹ ਸਿੱਟਦਾ ਨਹੀਂ ਮੈਂ। ਹਾਂ
ਓਏ ਪਣੀ ਤੋਂ ਥੱਲੇ ਜਾ ਡਿੱਗੂ ਇਹ
ਸਿੱਟਦਾ ਨਹੀਂ, ਹਾਂ ਸਿੱਟਦਾ ਨਹੀਂ, ਹਾਂ ਡਰੋ ਨਾ, ਡਰੋ ਨਾ।
ਹੈਂ। ਤੇ ਮਾੜਾ ਜਿਹਾ ਤੂੰ ਖਿੱਚ ਮਾੜਾ, ਗੱਲਾਂ ਨਾ ਮਾਰ। ਪਤੀ ਦਾ ਯਾਰ ਰੇਸ ਦੇ ਕੇ ਹੱਕੂ ਜਦੋਂ ਹੱਕੂਗਾ। ਓ
ਲੈ ਪਾਪਾ, ਤੇਰੇ ਐਨਕ ਲਾਵਾਂ।
ਲੈ ਓਏ ਆ ਇੱਧਰ ਖੇਡੀ। ਓਏ ਅੱਖ 'ਚ ਨਾ ਮਰੀ ਤੂੰ ਮੇਰੇ ਕੰਜਰਾ, ਅੱਖ 'ਚ ਕੱਢ ਦੇਂਗਾ।
ਸੋਹਣਾ ਲੱਗਦਾ ਪਾਪਾ।
ਹਾਏ ਬੌਲਾ ਟੱਬਰ।
ਹਾਂ।
ਬੇ ਛਿੱਦੀਆਂ ਕਰਕੇ ਲਾ ਲਾ, ਪੁੱਠੀਆਂ ਨੇ।
ਓਏ ਇਹਨੇ ਲਾਈਆਂ ਨੇ, ਤੇਰੇ ਪੁੱਤ ਨੇ ਲਾਈਆਂ ਨੇ, ਕੀ ਪਤਾ ਸਿੱਧੀਆਂ ਲਾਉਂਦਾ ਕਿ ਪੁੱਠੀਆਂ ਲਾਉਂਦਾ ਹੈ।
ਤੂੰ ਮੇਰੀ ਗੱਲ ਸੁਣ, ਇੱਕ ਗੱਲ ਦਾ ਚੰਗਾ ਹੋ ਗਿਆ, ਦੇਖੀ ਆਪਾਂ ਇੱਧਰ ਆ ਕੇ ਬਹਿ ਗਏ, ਹੋਰ ਬਾਈ ਹੁਰਗੇ ਆ ਜਾਂਦੇ, ਬੇਇੱਜ਼ਤੀ ਜੀ ਹੋ ਜਾਂਦੀ, ਉਹ ਕਹਿੰਦਾ ਪਸ਼ੂਆਂ ਵਾਲੇ ਚ ਬੈਠੇ ਆ।
ਹਾਂ। ਉਹ ਹਾਂ, ਉਹ ਤਾਂ ਪਤਾ ਹੀ ਆ। ਚੱਲ ਠੀਕ ਹੈਗਾ, ਤੂੰ ਥੱਲੇ ਆ ਯਾਰ, ਤੂੰ ਕਿਉਂ ਮੋਢਿਆਂ ਚੜਿਆ ਬੈਠਾ ਹੈ?
ਘੋੜਾ ਬਣ ਪਾਪਾ ਤੂੰ।
ਘੋੜਾ ਲੈ ਆ, ਘੋੜੇ ਨਾਲ ਖੇਡ।
ਬੇ ਮੁੰਡਿਆ, ਤੇਰੀ ਰਾਸ਼ੀ ਕੀ ਆ ਮੈਨੂੰ ਦੱਸੀ, ਕਿਹੜੇ ਅੱਖਰ ਤੇ ਆਊਗੀ? ਮੈਂ ਕੱਢਾਂ ਜੋਸ਼ੀ ਨੂੰ, ਦੇਖਦੀ ਆ ਕਿਸੇ ਨੂੰ।
ਨਹੀਂ ਮੇਰੀ ਨਾ ਰਾਸੀ ਰੂਸੀ ਦੇਖੀ, ਮੇਰੀ ਤਾਂ ਮਾੜੀ ਵੀ ਚੱਲਦੀ ਆ। ਮੇਰੇ ਤਾਂ ਜੰਮ ਦੂਰ ਚੌਵੀ ਘੰਟੇ ਮੋਢਿਆਂ ਤੇ ਰਹਿੰਦਾ, ਚਾਰ ਦਿਨ ਪਤਾ ਨਹੀਂ ਹੈਗਾ ਪਤਾ ਹੀ ਨਾ। ਮੇਰਾ ਤਾਂ ਉਹ ਕੰਮ ਆ, ਢਾਈ ਦਿਨ ਦੀ ਪ੍ਰਾਹੁਣੀ ਇੱਥੇ, ਤੂੰ ਐਵੇਂ ਨਾ ਜੰਦੇ ਮਾਣ ਕਰੀ, ਐ ਨਹੀਂ ਪਤਾ ਫੱਕਰਾਂ ਦਾ ਕਿਹੜੇ ਵੇਲੇ ਤੁਰ ਜੀਏ। ਆ ਕੁਆਂਟਲ ਦਾ ਮੋਢਿਆਂ ਤੇ ਰਹਿੰਦਾ, ਉੱਠਿਆ ਜਾਂਦਾ ਨਹੀਂ, ਗੋਡੇ ਕੰਮ ਛੱਡ ਕੇ। ਆਪਦਿਆਂ ਦੇਖ ਲਓ ਰਾਸੀਆਂ ਰੂਸੀਆਂ ਇਹਦੀ, ਦੇਖ ਲੈ ਕੀ ਹੈ।
ਧੂਮ ਚਾਲੇ ਧੂਮ ਚਾਲੇ ਧੂਮ।
ਪਹੁੰਚ ਗਏ, ਵਾਹ ਜੀ ਵਾਹ ਵਾਹ ਜੀ।
ਮੋੜ ਲਾ ਮੋੜ ਲਾ, ਆ ਗਏ ਆ ਗਏ ਆ ਗਏ। ਉਹ ਲੱਤੀ ਥੱਲੇ ਕਰੋ, ਲੱਤੀ ਥੱਲੇ ਕਰ।
ਨਹੀਂ, ਇੱਧਰ ਦੀ ਲਾ ਲਓ, ਲਾ ਲਓ।
ਖੜਾ ਲਾ ਖੜਾ ਲਾ ਖੜਾ ਲਾ ਖੜਾ ਖੜਾ ਲਾ ਖੜਾ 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 ਲਾ।
ਕਿਤੇ ਫੜ ਜੋ, ਫੜ ਗਿਆ ਮੂੰਹ ਨਾ ਦੱਬ ਲਿਆ।
ਦੱਬਿਆ ਹੋਇਆ, ਦੱਬਿਆ ਬ੍ਰੇਕ, ਬ੍ਰੇਕ ਦੱਬਿਆ ਹੈ ਨਾ, ਮੈਂ ਮੈਂ ਦੱਬਿਆ।
ਉਤਰੋ ਉਤਰੋ, ਤੁਸੀਂ ਉਤਰੋ, ਇੱਧਰ ਲਾ, ਲੱਤ ਨਹੀਂ ਲੱਗਣੀ ਮੇਰੀ।
ਅੱਛਾ ਤਰ੍ਹਾਂ ਖੜ ਜਾ ਖੜ ਜਾ, ਗੇਅਰ ਕੱਢਦਾ ਨਾ ਕਰਤੇ।
ਚੱਲ ਭਾਈ ਆ
ਚਾਰ ਸੌ ਕਰਾ ਓਏ। ਮੈਨੂੰ ਤਾਂ ਐਂ ਤੀ ਅੱਜ ਐਂਬੂਲੈਂਸ ਡੀਐਮਸੀ ਲਿਜਾਊਗੀ, ਜਿਹੜੇ ਹਿਸਾਬ ਨਾਲ ਤੂੰ ਲਿਆਏਗਾ।
ਮਸ਼ੀਨਰੀ ਦਾ ਕੁੱਲ ਕੁੱਲ ਚਲਾ ਲੈਣਾ ਮੈਂ, ਦੱਸਿਆ ਤਾਂ ਹੈਗਾ ਹੀ ਤੁਹਾਨੂੰ।
ਰੇਲ ਗੱਡੀ ਨਹੀਂ ਚਲਾਈ ਬਸ ਇੱਕਾ।
ਆ ਉਹੀ ਰਹਿੰਦੀ ਆ ਇੱਕ ਜਹਾਜ਼।
ਤੈਨੂੰ ਮੈਂ ਐਂ ਗੱਲ ਕਰਦਾ ਹੈ ਓਏ ਨਾ ਲਿਆ, ਜੇ ਇਹਨਾਂ ਨੂੰ ਐਂ ਪਤਾ ਲੱਗ ਗਿਆ ਵੀ ਇਹ ਢੋਲੀ ਲੈਣ ਆਏ ਨੇ, ਕਦੇ ਨਹੀਂ ਦੇਣੀ।
ਫੇਰ ਕੀ ਕਰੀਏ ਹੁਣ?
ਆਪਾਂ ਐਂ ਕਰਾਂਗੇ, ਇਹਨਾਂ ਦੇ ਜਵਾਕ ਹੈ ਮੇਰੇ ਸਾਲੇ ਜੀ ਦਾ, ਉਹਨੂੰ ਵੜਿਆ ਲਾਂਗੇ ਆਪਾਂ।
ਹੂੰ ਜਵਾਕ ਹੀ ਦੱਸੂ ਗੱਲ ਫੁੱਲ ਪੂਰੀਆਂ, ਜਵਾਕਾਂ ਨੂੰ ਸਭ ਪਤਾ ਹੁੰਦਾ।
ਜਵਾਕਾਂ ਨੂੰ ਸਾਰੇ ਭੇਤ ਪਤਾ ਵਾ, ਵੜਿਆਉਣਾ ਪਊਗਾ।
ਹੂੰ ਬਣਾਵਾਂਗੇ ਆ ਹੁਣ, ਬੜਿਆ ਲੈਣਾ।
ਅੱਜ ਆ ਗੇਟ ਪੁੱਛਦੇ ਜੇ ਖੋਲਣਗੇ, ਗੇਟ ਖੋਲਣਗੇ। ਬਾਹਰ ਖੋਲ।
ਬੋਲਦਾ ਨਹੀਂ,
ਕੁੱਤਾ ਭੌਂਕਿਆ ਓਏ, ਮੈਂ ਤੇਰਾ ਦਾ ਆਹ ਗੇਟ ਕੁੱਤਾ ਓਏ।
ਬੋਲਦਾ ਨਹੀਂ ਹੈਂ। ਉਧਰਲੇ ਚੱਲੀਏ, ਚਲੋ ਚਲੋ ਭਾਈ।
ਛੋਟੇ ਚੱਲੀਏ ਇਹ ਤਾਂ ਮੇਰੇ ਸਾਲਿਆਂ ਨੇ ਜਾਣ ਕੇ ਬੰਨਿਆ। ਐ ਤਾਂ ਪਤਾ ਲਲੇ ਤਾਂ ਐ ਪਤਾ ਮੇਰੇ ਸਾਲਿਆਂ ਨੂੰ ਵੀ ਆਊ ਅੱਜ।
ਹੈਂ, ਇੱਧਰ ਦੀ ਹੈ,
ਨਾ ਨਾ, ਇੱਧਰ ਦੀ ਇੱਧਰ ਦੀ ਇੱਧਰ ਦੀ ਇੱਧਰ ਦੀ ਇੱਧਰ ਦੀ।
ਚਲੋ ਵੀ ਚਲੋ।
ਇੱਧਰ ਤੈਨੂੰ ਕੀ ਪਤਾ ਕੀ ਹੈ। ਇੱਧਰ ਤਾਂ ਭਾਈ ਕੇਰਾ ਮੇਰੇ ਯਾਦ ਆ ਗਿਆ, ਮੇਰੇ ਸਾਲੇ ਜੀ ਦਾ ਵਿਆਹ, ਇਹਦਾ ਡੈਡੀ ਜੀ ਜਿਉਂਦੇ ਸੀ ਉਦੋਂ।
ਹਾਂ ਹੂੰ
ਡੈਡੀ ਜੀ ਕਹਿੰਦੇ ਵੀ ਪੁੱਤ ਕਿਵੇਂ ਕਰੀਏ, ਵੀ ਹੁਣ ਸਕੀਰੀ ਵਾਲੇ ਆਉਣ ਲੱਗ ਗਏ, ਪਿੰਡ ਵਾਲੇ ਆਉਣ ਲੱਗ ਗਏ।
ਆ
ਮੈਂ ਕਿਹਾ ਮੈਨੂੰ ਖੱਲ ਖੁੱਲ ਕੇ ਦੱਸੋ ਤੁਸੀਂ।
ਹਾਂ
ਕਹਿੰਦੇ ਐਂ ਕਰਕੇ ਨਾ ਢੋਲ ਪਾਏ ਪਏ ਨੇ, ਤੇਰੀ ਜੱਕ ਜੀ ਮਾਰਦੀ ਆ, ਕੱਢ ਲਈਏ।
ਹੂੰ ਹੂੰ
ਇੰਨਾ ਉਹਨਾਂ ਨੇ ਕਿਹਾ ਨਹੀਂ, ਮੈਂ ਤਾਂ ਵੀ ਢੋਲ ਧਰ ਲੈ ਇੱਥੇ ਆ ਇਹਨਾਂ ਦਾ ਪਾਥੀਆਂ ਵਾਲਾ।
ਜਾ ਜਾ ਕਿੰਨਾ ਕੰਮਾਂ ਦੀ ਕਾਹਦੀ ਆ ਭਾਈ,
ਹਾਂ, ਮੈਂ ਤਾਂ ਆਖਿਆ ਮੈਂ ਕਿਹਾ ਤੁਸੀਂ ਐਂ ਕਰੋ, ਖਾਲੀ ਗੇਲਣ ਲਿਆ ਲਿਆ ਫੜਾਈ ਜਾਓ ਮੈਨੂੰ, ਮੈਂ ਜਾਣਾ ਮੇਰਾ ਕੰਮ ਜਾਣੇ।
ਜਾ ਕੇ
ਮੈਂ ਤਾਂ ਭਾਈ ਰਾਤੋਂ ਰਾਤ ਦੋ ਢੋਲ ਮਾਰੇ ਕੱਢ ਕੇ।
ਆ ਆ ਇਹੋ ਜਿਹੇ ਕੰਮਾਂ ਨੂੰ ਨਹੀਂ ਟਾਈਮ ਲਾਈਦਾ ਆ, ਮਿੰਟ ਮਾਰੇ ਹੈਂ।
ਹਾਂ ਹਾਂ, ਫਿਰ ਭਾਈ ਸਾਰਾ ਵਿਆਹ ਸਾਰਾ ਵਿਆਹ ਕਹੇ ਤੂੰ ਰਾਤ ਧਾਰਾ ਪਾਇਆ ਹੋਇਆ ਭਾਈ ਦਾਰੂ ਚ।
ਹੂੰ
ਵਿਆਹ 'ਚ ਤਾਂ ਜਿਹੜੇ ਖੱਬੀ ਖਾਣ ਕਾ ਹੁੰਦੀ ਮੈਂ ਟਾਲ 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 ਸਿਰ ਤੇ।
ਕਹਿੰਦੇ ਹੋਣਗੇ ਕਿਹਨੇ ਕੱਢੀ ਆ ਇਹ, ਪ੍ਰਾਹੁਣੇ ਦਾ ਹੱਥ ਫਿਰ ਗਿਆ।
ਕਹਿੰਦੇ ਤੀ, ਕਹਿੰਦੇ ਕਿਹਨੇ ਕੱਢੀ ਆ? ਮੈਂ ਤਾਂ ਆਪਦਾ ਮੈਂ ਤਾਂ ਦੱਸਤਾ, ਮੈਂ ਮੇਰੀ ਕੱਢੀ ਹੋਈ ਆ।
ਹੂੰ ਹਾਂ
ਕਾਪੀ ਪੈਨ ਲੈ ਕੇ ਸਾਰਾ ਵਿਆਹ ਮੇਰੇ ਆਲੇ ਦਾਲੇ ਹੋ ਗਿਆ। ਕਹਿੰਦੇ ਭਸਮਾਂ ਦੱਸ ਕੀ ਪਾਈਆਂ ਨੇ, ਚੀਜ਼ਾਂ ਕੀ ਪਾਈਆਂ ਨੇ।
ਅੱਛਾ, ਐ ਨਹੀਂ, ਐ ਗੁਣ ਨਹੀਂ ਦੇਣਾ ਕਿਸੇ ਨੂੰ।
ਮਹਾ ਜਿਹੜੇ ਨੇ ਬੰਦੇ ਨੇ ਮੈਨੂੰ ਗੁਣ ਦਿੱਤਾ ਨਾ, ਮਹਾ ਸਾਹਾਂ ਤੇ ਪਿਆ ਤੀਗਾ, ਸਾਹਾਂ ਤੇ ਪਏ ਨੇ ਬੋਤਲ ਮੰਗੀ ਤੀ, ਮੈਂ ਉਹਨੂੰ ਬੋਤਲ ਲਿਆ ਕੇ ਦੇਤੀ।
ਆ
ਉਹ ਕਹਿੰਦਾ ਤੈਨੂੰ ਮੈਂ ਨੁਕਤਾ ਦੱਸ ਕੇ ਜਾਂਦਾ, ਸਾਰੀ ਜ਼ਿੰਦਗੀ ਮਾਰ ਨਹੀਂ ਖਾਂਦਾ ਦਾਰੂ ਕੱਢਣ ਚ।
ਹੂੰ
ਜੇ ਕਹਿੰਦਾ ਮੇਰੇ ਹਿਸਾਬ ਨਾਲ ਦਾਰੂ ਕੱਢੀ ਨਾ, ਨਾ ਨਾ ਇਹ ਨਹੀਂ, ਇਹ ਨਹੀਂ ਦਿੰਦੇ ਆਪਾਂ ਗੁਣ।
ਨਹੀਂ ਜਮਾ ਇਹ ਗੁਣ ਨਹੀਂ ਦੇਣੇ ਚਾਹੀਦੇ।
ਇੱਕ ਬਸ ਤੈਨੂੰ ਜ਼ਰੂਰ ਦੇ ਕੇ ਜਾਊਂ ਮੈਂ।
ਮੈਂ ਤਾਂ ਸਿੱਖੀ ਖੜਾ ਅੱਧਾ ਤਾਂ ਮੈਂ ਤਾਂ ਦੇਖ ਲਿਆ ਤੀ, ਦੇਖ ਲਿਆ ਸੀ, ਮੈਂ ਤਾਂ ਸਿੱਖੀ ਖੜਾ।
ਹੈਂ
ਖੜਕਾਓ ਵਾਰ ਬੂਰ ਇੱਧਰ ਦੀ ਜਾ ਕੇ।
ਆ ਤਾਂ ਸਹੀ ਤੂੰ,
ਮੈਂ ਤਾਂ ਬੈਠਾ, ਖਲਾ ਲਓ ਤੁਸੀਂ।
ਉਹ ਮੇਰੀ ਗੱਲ ਤਾਂ ਸੁਣਾ। ਇੱਧਰ ਦੀ ਮੇਰਾ ਸਾਲਾ ਉਹਨਾਂ ਸਾਪੜਾ ਬੈਠਾ
ਭੱਜਣ ਵਾਲਾ ਗੇਟ ਕਿਹੜਾ?
ਹੈਂ,
ਭੱਜਣ ਵਾਲਾ ਗੇਟ
ਭੱਜਣ ਵਾਲੇ ਤਾਂ ਸਾਰੀ ਨੇ। ਕਿਵੇਂ ਕੀ ਗੱਲ ਬਈ?
ਉਹਨਾਂ ਕੁੱਤਾ ਖੁੱਲਾ ਛੱਡਤਾ ਹੋਵੇ ਵੀ ਆਉਣਗੇ।
ਆਪਾਂ ਬੜਾਂਗੇ ਉਹ ਗੇਟ, ਤੂੰ ਖੜਾ ਤਾਂ ਹੋ, ਖੜਾ ਹੋ ਤੂੰ, ਆਪਾਂ ਉਹ ਗੇਟ ਚੱਲਦੇ ਆਂ।
ਹੈਂ, ਉਹਨਾਂ ਕੁੱਤੇ ਦਾ ਸੰਗਲ ਲਾਦਾ ਹੋਵੇ।
ਆ ਜਾ ਆ ਜਾ ਆ ਜਾ, ਮੇਰਾ ਸਾਲਾ ਵਿਚਾਲਿਓਂ ਪਾੜ ਦਾਂਗੇ ਕੁੱਤੇ ਨੂੰ, ਇੰਨੇ ਨਹੀਂ ਤਾਂ ਖਾ ਕੇ ਤੁਰਿਆ ਪਿੰਡੋਂ।
ਇੱਧਰ ਵੀ ਗੇਟ ਹੈਗਾ।
ਹੋਰ ਹੁਣ ਹੈਂ ਕਹਿੰਦਾ ਤੋਲਾ ਖਾ ਕੇ ਪਛਾਣ ਦਈਦਾ ਦੋ ਕੋਹ ਤੋਂ, ਸਮਝ ਗਿਆ?
ਉਹ ਜੀਰੀ ਚ ਬਾੜ ਦਿਓ। ਸਮਝੇ ਹੀ ਖੜਾ ਮੈਂ ਮੜਾ, ਤੁਸੀਂ ਲਵੇ ਲੱਗੋ ਗੇਟ ਤੇ।
ਹਾਂ ਆ ਜਾ ਆ ਜਾ, ਦੋ ਕੋਹ ਤੋਂ।
ਬੱਲਾ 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 ਬਈ ਬੱਲਾ,
ਵੱਡੇ ਗੇਟ ਦਾ ਇਹ ਕੁੱਤਾ ਬੰਨ ਕੇ ਰੱਖਦੇ।
ਕੁੱਤਾ ਨਹੀਂ ਆਪਣੇ ਲਵੇ ਲੱਗਦਾ ਇਸ ਵੇਲੇ।
ਇਹਦਾ ਮਹਾ ਬਹੁਤ ਹਰਾਮੀ ਟੱਬਰ ਹੈ, ਦੇਖ ਲੈ ਕੱਪੜਾ ਲੀੜਾ ਮੇਰੇ ਸਾਲੇ ਨੇ ਕਿਵੇਂ ਤਾਰ ਭਰੀ ਪਈ ਹੈ। ਹੈਂ
ਬਈ ਬੱਲਾ ਬੱਲਾ ਬੱਲਾ, ਜਵਾਕ ਧੁੱਪੇ ਪਏ ਨੇ। ਹੈਂ,
ਕੋਈ ਫਿਕਰ ਨਹੀਂ ਜਵਾਕ ਦਾ।
ਆ ਕੀ ਸੋਹਣਾ ਓਏ, ਹੂੰ, ਕੀ ਸੋਹਣਾਗਾ ਜਮਾ ਐ ਅਸਲੀਆਂ ਵਰਗਾ ਪਿਆ।
ਹੈਂ ਦੇਖ ਲਾ ਓਏ, ਜਮਾ ਹੂਬਹੂ ਬਣਾਇਆ ਪਿਆ।
ਹੂੰ, ਅੱਗੇ ਆਉਂਦਾ, ਅੱਗੇ ਕਿੱਥੇ ਆਏ ਜੀਆਂ ਖੇਡਾਂ ਦੀਆਂ? ਅੱਗੇ ਤਾਂ ਮਿੱਟੀ ਦੀ ਢੇਰੀ ਦੀ ਖੜਾਈ ਜਾਂਦੇ ਰਹੇ ਜਵਾਕ।
ਅੱਗੇ ਓਏ ਅੱਗੇ ਤਾਂ ਗੱਲਾਂ ਹੀ ਹੋਰ ਤੀ, ਆਪਾਂ ਤਾਂ ਕੌਲੀਆਂ ਛਾਪੀਆਂ ਦੇ ਮਿੱਟੀਆਂ ਨਾਲ, ਕਦੇ ਗਲਾਸ ਛਾਪ ਲਿਆ, ਕਦੇ ਕੌਲੀ ਛਾਪਤੀ, ਕੁਛ ਐਂ ਵੀ ਆ।
ਹੋਰ ਜਮਾ ਬਈ
ਇਹ ਜਵਾਕ ਜੇ ਛੋਟੇ ਹੁੰਦੀ ਸੋਹਣੇ ਲੱਗਦੇ ਨੇ, ਵੱਡੇ ਹੋਏ ਤਾਂ ਬੇਕਟਵੇ ਜੇ ਹੋ ਜਾਂਦੇ ਨੇ ਜਦੋਂ ਅੱਠ ਨੌ ਸਾਲ ਦਾ ਹੋ ਜਾਂਦਾ।
ਜਮਾ ਐ ਬਣਾਇਆ ਪਿਆ, ਦੇਖ ਲੈ ਦੇਖ ਲੈ।
ਦੇਖ ਲਾ ਮੇਰਾ ਵਾਲਾ ਕੱਪੜਾ ਜੈਂਟਲਮੈਨ ਵਾਲੇ ਪਾਉਂਦਾ ਇਹ ਵੀ।
ਉਹ ਚਾਹੇ ਜਾਨ ਹੈਗੀ ਆ ਚਾਹੇ ਨਹੀਂ ਹੈਗੀ ਆ, ਧੁੱਪੇ ਨਹੀਂ ਛੱਟਣਾ ਚਾਹੀਦਾ,
ਨਾ ਭਾਈ ਇਹ ਤਾਂ ਗੱਲ ਮੰਨੀ, ਇਹ ਗੱਲ ਮੰਨੀ।
ਧੁੱਪੇ ਨਹੀਂ ਚਾਹੀਦਾ ਇਹ ਜਵਾਕ।
ਹਾਂ
ਆ ਗਿਆ ਇੱਧਰ।
ਟੱਬਰ ਅੱਜ ਮੇਰਾ ਸਾਲਾ ਇੱਧਰ ਬੈਠਾ ਹੋਊ ਸਾਰਾ ਪੱਕੇ ਕਣੀ, ਅੱਗੇ ਬਹਿੰਦੇ ਨੇ ਮੈਸਾਂ ਵਾਲੇ ਚ।
ਹੂੰ ਉੱਧਰ ਬੈਠੇ ਹੁੰਦੇ ਅੱਗੇ। ਹੂੰ
ਹਾਂ ਅੱਜ ਆਪਾਂ ਨੂੰ ਦੇਖ ਕੇ ਵੀ ਨੰਬਰ ਕੁੱਟਣ ਦੇ ਮਾਰੇ।
ਆਹ
ਗੱਡੀ ਜੀ ਕਉ ਲਾਈ ਖੜੀ ਆ ਇੱਕ ਅੰਦਰ ਜੀ, ਕੀ ਗੱਲ?
ਜਿੰਨਾ ਪੈਸਾ ਉਨੀ ਸੂਮ ਬੰਦਾ।
ਹੂੰ ਹੂੰ ਚੱਲ।
ਹੂੰ ਲੈ ਢੋਲੇ ਦੀ ਕਿੱਡੀ ਗੱਲ ਸੀ ਹੋਣਗੇ ਉਨਤੀ ਦੇ ਤਾਂ ਹੁੰਦਾ ਬੰਦਾ।
ਹਾਂ ਉਹ ਸਮਝ ਗਿਆ ਮੈਂ, ਉਹੀ ਲੈ ਢੋਲੀ ਪਿੱਛੇ ਜਵਾਬ ਦੇਤਾ।